ਕਰਦੀ, ਮੈਂ ਨਹੀਂ ਕਰਦੀ।
ਤੂੰ ਹੀ ਕਰਦੇ, ਮੈਂ ਨਹੀਂ ਤੂੰ ਹੀ ਕਰ ਸਵੇਰੇ ਸਵੇਰੇ।
ਕਰਦੀ। ਤੂੰ ਕਰਦੀ, ਮੈਂ ਨਹੀਂ ਕਰਦੀ।
ਹਾਏ ਨੀ, ਤੁਸੀਂ ਤੇ ਫੇਰ ਲੜ ਗਈਆਂ, ਕਿਸੇ ਦੀ ਗੱਲ ਤੇ ਸੁਣੋ, ਮੈਂ ਤਾਂ ਸਮਝਾਉਣਾ ਹੀ।
ਵੇਖ ਲਾ, ਬੋਲਣ ਦਿੰਦੀ, ਬੋਲਣ ਦਿੰਦੀ, ਵੇਖ ਲਾ।
ਵੇਖ ਲਾ, ਬੋਲਣ ਦਿੰਦੇ ਨਹੀਂ, ਬੋਲਣ ਦਿੰਦੇ, ਵੇਖ ਲਾ।
ਚੱਲ, ਦੋਵੇਂ ਦੀ ਕੱਟ, ਠੀਕ ਆ, ਦੋਵੇਂ ਦੀ ਕੱਟ। ਮੈਂ ਕਿਸੇ ਦੀ ਨਹੀਂ ਕੱਟਦੀ।
ਖਲੋਣ ਨਹੀਂ ਦੇਣਾ ਬਸ ਆਪਣੇ ਲਾਗੇ।
ਚੱਲ ਛੱਡੋ ਇੱਧਰ।
ਮੈਂ ਖਲੋ ਕੇ ਦਰ ਖਲੋ ਕੇ ਕਰ ਲੈਣੇ, ਮੈਂ ਵੀ ਨਹੀਂ ਖਲੋਂਦੀ।
ਏਦਾਂ ਕਰੀ ਜਾਓ।
ਵੇ ਭਰਾਵਾ, ਕੀ ਕਰਨ ਡਿਆ ਵਾ? ਤੇ ਉਹ ਤੇਰੀ ਮੈਡਮ ਇੱਕ ਦਿਨ ਦਾ ਕਹਿ ਕੇ ਤੇ ਦੋ ਦਿਨ ਹੋ ਗਏ ਆ। ਤੂੰ ਜ਼ਿਆਦੀਆਂ ਹੀ ਉਹਦੀਆਂ ਵਾਗਾਂ ਢਿੱਲੀਆਂ ਕੀਤੀਆਂ, ਜਦੋਂ ਮਰਜ਼ੀ ਤੁਰ ਪੈਂਦੀ, ਕੋਈ ਮਾੜਾ ਮੋਟਾ ਕਹਿਣਾ ਕਿ ਨਹੀਂ ਉਹਨੂੰ?
ਓਏ, ਉਹ ਇੱਥੇ ਹੀ ਆ, ਮੈਂ ਕਿੱਥੇ ਜਾਣਾ ਸੀ।
ਲੈ।
ਆਵੇ 5-7 ਮਿੰਟ ਹੋਏ।
ਲੈ, ਤੇ ਉੱਠ ਕੇ ਦੱਸ, ਤੂੰ ਕੰਮ ਕੁੰਮ ਦਾ ਨਹੀਂ ਫਿਕਰ ਪੈਣਾ? ਉੱਥੇ ਦੋ ਤਿੰਨ ਤਿੰਨ ਪੇਕੇ ਲਾ ਆਈ ਆ, ਹੁਣ ਇੱਥੇ ਅੰਦਰ ਆ ਕੇ ਮੈਡਮ ਲੰਮੇ ਪੈ ਗਈ ਆ।
ਕੋਈ ਨਹੀਂ ਆ, ਉੱਠ ਪੈਂਦੀ ਆ।
ਲੈ, ਉੱਠ ਪੈਂਦੀ, ਬਸ ਆਹ ਆ ਤੇਰੀ ਸ਼ਹਿ ਨੇ ਹੀ ਉਹਨੂੰ ਮਾਰਿਆ ਆ ਤੇ ਵਿਗਾੜਿਆ ਆ, ਜਿਹੜੀ ਤੂੰ ਸ਼ਹਿ ਜੀ ਦੇ ਛੱਡਦਾ ਉਹਨੂੰ।
ਤੈਨੂੰ ਬਾਦਸ਼ਾਹ ਕੀ ਇਹਨਾਂ ਕੰਮ ਤੁਹਾਨੂੰ ਪੈ ਗਿਆ।
ਕੰਮ ਪੈਂਦਾ ਨਹੀਂ, ਗਰਮੀ ਪਤਾ ਕਿੰਨੀ ਏ? ਇੱਕ ਦਿਨ ਦਾ ਕਹਿ ਕੇ ਜਾਂਦੀ ਤੇ ਦੋ ਦੋ ਤਿੰਨ ਤਿੰਨ ਦਿਨ ਮੁੜਦੀ ਨਹੀਂ, ਐਡਾ ਕੀ ਤਰੇਵਾਂ ਚੜ੍ਹਿਆ ਹੁੰਦਾ। ਤੂੰ ਤੇ ਨਾਲੇ ਉਹਦੀ ਗੱਲ ਕਰਨੀ, ਤੂੰ ਸਾਡੀ ਥੋੜੀ ਸੁਣਨੀ।
ਤੁਹਾਡੀ ਵੀ ਸੁਣਦਾ ਹੀ ਆ।
ਸੁਣਦਾ ਕਿੱਥੇ ਆ? ਅੱਗੋਂ ਤੂੰ ਸਗੋਂ ਮੈਨੂੰ ਹੀ ਕਹੀ ਜਾਂਦਾ, ਇਹ ਨਹੀਂ ਆਂਹਦਾ ਵੀ ਚੱਲ ਕੋਈ ਨਹੀਂ, ਉੱਠ ਕੇ ਕੰਮ ਕਰ ਲੈਂਦੀ ਆ।
ਆਖਰ ਤੇ ਵਿਆਹ ਕਰਨੀ ਆ। ਕਾਹਦਾ ਰੌਲਾ? ਚਾਹ ਬਣਾ ਦੋ।
ਲੈ, ਹੁਣ ਉਹ ਆਈ ਤੇ ਹੈਗੀ ਤੇਰੀ ਮੈਡਮ, ਉਹਨੂੰ ਕਹਿ ਚਾਹ ਬਣਾ ਦੇ।
ਚੱਲ ਉੱਠ ਪੈਂਦੀ ਉਹ ਵੀ, ਤੂੰ ਬਣਾ ਦੇ ਚਾਹ 2 ਮਿੰਟ, ਤੈਨੂੰ ਕੀ ਲੱਗ ਜਾਣਾ।
ਨਾ, ਨਾ, ਤੂੰ ਵੇਖ, ਤੂੰ ਉਹਨੂੰ ਥੋੜੀ ਦੁੱਖ ਦੇਣਾ ਵਾ, ਉਹਨੂੰ ਤੇ ਰਾਣੀ ਬਣਾ ਕੇ ਰੱਖਣਾ ਕਿ ਬਣਾ ਦਿੰਦੀ ਆ। ਉਹਨੂੰ ਨਾ ਖਾਣ।
ਕੋਈ ਨਹੀਂ ਆ ਗਈ। ਹਾਂ, ਨਿੱਕੀ ਨਿੱਕੀ ਗੱਲ ਤੋਂ ਚੈਂ ਚੈਂ ਹੋਈ ਜਾਂਦੀ। ਬਹੁਤ
ਘੰਟਾ ਹੋ ਗਿਆ ਆਈ ਨੂੰ, ਨਾ ਕੋਈ ਚਾਹ, ਨਾ ਕੋਈ ਪਾਣੀ। ਕੀ ਬੰਦਾ ਦੱਸ ਇੱਥੇ ਕਰੇ? ਜੇ ਆਣ ਕੇ ਕਹਿੰਦਾ ਤੇ ਫਿਰ ਸਿੱਧੀ ਲੜਾਈ ਹੁੰਦੀਆਂ। ਮੈਨੂੰ ਲੱਗਦਾ ਉੱਠ ਕੇ ਆਪ ਹੀ ਬਾਹਰ ਜਾਣਾ ਪੈਣਾ। ਗਰਮੀ ਗੋਡੇ ਗੋਡੇ, ਕਿਤੇ ਬੰਦਾ ਚਾਹ ਪਾਣੀ ਪੁੱਛ ਲੈਂਦਾ ਵਾ। ਆਪ ਤੇ ਮੈਡਮ ਆਂਹਦੀ ਆ ਕਿ ਮੈਨੂੰ ਆਉਂਦੀ ਨੂੰ ਚਾਹ ਪੁੱਛੇ ਕੋਈ ਤੇ ਪਾਣੀ ਪੁੱਛੇ, ਤੇ ਮੇਰੇ ਵਾਰੀ ਸਾਰੇ ਮਰ ਜਾਂਦੇ। ਉੱਠ ਕੇ ਆਪ ਹੀ ਬਾਹਰ ਜਾਣਾ ਪੈਣਾ, ਆਪੇ ਪੀਣਾ ਪੈਣਾ, ਇੱਥੇ ਕਿਹਨੇ ਪੁੱਛਣਾ।
ਹਾਂ ਹਾਂ, ਵੇਖ ਲਿਆ ਸੂਰਜ ਬਾਹਰ ਦਾ, ਨਿਕਲ ਆਈ ਆ।
ਲੈ ਦੀਦੀ ਦੱਸ, ਹੱਦ ਹੋ ਗਈ ਤੁਹਾਡੇ ਵਾਲੀ। ਕੋਈ ਚਾਹ ਪਾਣੀ ਪੁੱਛ ਲਿਆ ਕਰੋ ਕਿ ਨਹੀਂ ਸਿਖਾਇਆ ਕਿਸੇ ਨੇ?
ਚਾਹ ਪਾਣੀ ਪੁੱਛੇ ਤੇ ਬੰਦਾ ਤਾਂ ਜੇ ਕਦੀ ਕਦਾਈ ਜਾਣਾ ਹੋਵੇ, ਤੀਜੇ ਕੁ ਦਿਨ ਝੋਲਾ ਚੁੱਕਣਾ ਤੇ ਤੀਜੇ ਕੁ ਦਿਨ ਤੈਨੂੰ ਕੌਣ ਚਾਵਾਂ ਪੁੱਛੇ?
ਤੀਜੇ ਦਿਨ ਦੱਸ ਮੈਂ ਕਿੱਥੇ ਗਈ?
ਹੋਰ ਕੀ?
ਕਿੰਨੇ ਦਿਨਾਂ ਬਾਅਦ ਅੱਜ ਗਈ ਪੇਕੇ ਮੈਂ।
ਆਹੋ, ਗਈ।
ਤੁਸੀਂ ਤੇ ਮੇਰੀ ਗੱਲ ਹੀ ਬਣਾਈ ਹੈ, ਤੀਜੇ ਦਿਨ, ਤੀਜੇ ਦਿਨ।
ਬਣਾਉਣੀ ਨਹੀਂ ਗੱਲ? ਉਹ ਤੇਰਾ ਬੰਦਾ ਬਾਹਰ ਚਾਹ ਮੰਗਣ ਡਿਆ ਡੰਗਰਾਂ 'ਚ, ਬੰਦਾ ਚਾਹ ਬਣਾ ਕੇ ਦੇ ਦਿੰਦਾ ਉਹਨੂੰ।
ਤੇ ਜੇ ਮੈਂ ਨਾ ਘੜੀ ਆਉਂਦੀ ਤੇ ਫਿਰ ਕੌਣ ਬਣਾ ਕੇ ਦਿੰਦਾ ਉਹਨਾਂ ਨੂੰ?
ਫਿਰ ਤੇ ਮੈਂ ਮਾਰੀ ਦੀ ਬਣਾਉਂਦੀ, ਮੈਨੂੰ ਪਤਾ ਸੀ ਵੀ ਨਹੀਂ ਆਈ। ਹੁਣ ਤੇ ਤੂੰ ਆਈ, ਹੁਣ ਤੇ ਬਣਾ ਕੇ ਦੇ ਉਹਨੂੰ।
ਤੇ ਮੈਨੂੰ ਤੇ ਪਿਆ ਦੋ ਘੁੱਟ, ਮੈਨੂੰ ਤੇ ਕਿਸੇ ਨੇ ਪੁੱਛੀ ਨਹੀਂ।
ਆ ਹਾਏ, ਦੱਸ ਤੇ ਜੇ ਮੈਂ ਹੁਣ ਸਬਜ਼ੀ ਧਰੀ ਤੇ ਜੇ ਤੂੰ ਬਣਾ ਵੀ ਲਵੇਂਗੀ ਤੇ ਕੀ ਹੋ ਜਾਊਗਾ?
ਆਪ ਤੇ ਜਦੋਂ ਆਉਂਦੇ ਜੇ ਉਦੋਂ ਤੇ ਆਂਹਦੇ ਤੇ ਮੇਰੇ ਆਉਂਦਿਆਂ ਨੂੰ ਕਿਤੇ ਕੌਲਾ ਚਾਹ ਦਾ ਪਿਆ ਹੋਵੇ। ਸਾਰਾ ਕੁਛ ਮੰਜੀ ਤੇ ਭਾਲ ਦਿਓ, ਮੇਰੇ ਕੋਲ ਨਹੀਂ ਬਣਦੀ।
ਹਾਂ, ਤੂੰ ਮੇਰੇ ਬੜੇ ਕੌਲੇ ਗਿਣਦੀ ਚਾਵਾਂ ਦੇ, ਹੈਂ? ਤੂੰ ਜਿਹੜੇ ਪੀਨੀ ਉਹ ਐਵੇਂ ਹੀ ਆ? ਤੈਨੂੰ ਮੈਂ ਨਹੀਂ ਕਦੀ ਪੁੱਛੇ ਗੇ।
ਤੇ ਗਿਣਨੇ ਨਹੀਂ ਦੱਸ, ਜਦੋਂ ਪੀਂਦੇ ਹੋ ਬਹਿ ਕੇ ਤੇ ਫਿਰ ਗਿਣਨੇ ਹੀ ਆ। ਮੇਰੇ ਵਾਰੀ ਤੇ ਸਾਰੇ ਮਰ ਜਾਂਦੇ।
ਹਾਂ, ਮਰ ਜਾਂਦੇ ਆ। ਕਿੱਦਾਂ ਬਕੜ ਬਕੜ ਕਰਦੀ ਆ ਕੇ ਵਾਂਢਿਓ ਹੁਣ। ਚਾਹ ਚੁੱਪ ਕਰਕੇ ਤੇ ਚਾਹ ਧਰ, ਨਾਲੇ ਉਹਨੂੰ ਪਿਆ ਦੇ, ਮੰਗਣ ਡਿਆ, ਸਿਰ ਦੀ ਸਪਰੇਅ ਕਰਨ ਡਿਆ।
ਉਹਨਾਂ ਜੋਗੀ ਘੁੱਟ ਬਣਾ ਦੂੰਗੀ, ਪਰ ਮੈਂ ਹੋਰ ਨਹੀਂ ਕਿਸੇ ਦੀ ਬਣਾਉਣੀ।
ਹੋਰ ਕਿਉਂ ਨਹੀਂ ਬਣਾਉਣੀ ਤੂੰ? ਬਣਾਉਣੀ ਕਿਉਂ ਨਹੀਂ? ਸਾਰਿਆਂ ਦੀ ਬਣਾਵੇਂਗੀ।
ਕਿਉਂ ਬਣਾਵਾਂ? ਮੈਨੂੰ ਕਿਸੇ ਨੇ ਪਿਆਈ ਆਈ ਨੂੰ?
ਆਈ ਵਾਰੀ ਚੱਲ ਪੁੱਛੀ ਦੀ ਆ, ਐਰਕੀ ਮੈਨੂੰ ਵੀ ਗੁੱਸਾ ਵੀ ਤੂੰ ਤੀਜੇ ਕੁ ਦਿਨ ਝੋਲਾ ਚੁੱਕ ਕੇ ਚਲ ਜਾਨੀ, ਮੈਂ ਨਹੀਂ ਪੁੱਛੀ, ਮੈਨੂੰ ਵੀ ਗੁੱਸਾ ਆਇਆ। ਤੇ ਇਹਦੇ ਚ ਕਿਹੜੀ ਗੱਲ ਵਾ?
ਮੈਂ ਵੀ ਆਪਣੇ ਜੋਗੀ ਬਣਾ ਦੇਣੀ, ਤੁਸੀਂ ਸਿਰ ਤੇ ਚੜ੍ਹ ਕੇ ਖਲੋ ਗਏ ਜੇ, ਮੈਂ ਵੀ
ਸਿਰ ਤੇ ਚੜ੍ਹ ਕੇ ਖਲੋ ਗਏ, ਇੱਕ ਤਾਂ ਤੇਰਾ ਸਿਰ ਬੜਾ ਪੋਲਾ ਜਿਹੜਾ ਉੱਤੇ ਚੜ੍ਹ ਜਾਈਦਾ। ਚਾਹ ਬਣਾ ਕੇ ਤੇ ਲੈ ਆ, ਸਾਰਿਆਂ ਲਈ ਲਿਆਉਣੀ ਆ। ਉਹ ਵੀ ਮੰਗਣ ਡਿਆ, ਵੀਰ ਤੇਰਾ ਵੀ ਮੰਗਣ ਡਿਆ, ਉਹਨੂੰ ਵੀ ਦੇਣੀ ਆ। ਐਵੇਂ ਨਾ ਫੂੰ ਫੂੰ ਕਰਦੀ ਰਿਹਾ ਕਰ। ਗੱਲ ਨਹੀਂ ਬਾਤ ਨਹੀਂ, ਮਾੜਾ ਜਿਹਾ ਕੁਛ ਕਹਿ ਦੋ ਤੇ ਰੌਲਾ ਬਸ ਪਾਉਣ ਨੂੰ ਚੰਗੀ ਭਲੀ ਰਹਿੰਦੀ ਆ।
ਮੈਂ ਬਣਾਵਾਂ ਘੁੱਟ ਚਾਹ, ਓਨਾ ਚਿਰ ਇਹਨਾਂ ਕਿੱਥੇ ਜਾਨ ਛੱਡਣੀ ਮੇਰੀ। ਤੇ ਇੱਧਰ ਹੋ, ਇੱਧਰ ਸਾਹਮਣੇ ਆ, ਤੇਰਾ ਪਤਾ ਲੱਗੂ ਚੱਲਦਾ ਨਹੀਂ। ਇਹ ਤੇ ਚੱਲਦਾ ਸੜਦਾ ਹੀ ਨਹੀਂ। ਮੈਨੂੰ ਤਾਂ ਲੱਗਦਾ ਮੁਕਾਤਾ ਵਾ ਵੇ ਧਰ ਕੇ ਸਬਜ਼ੀ ਤੇ ਸਾਰਾ ਗੈਸ ਫੂਕਤਾ। ਕਿੰਨੀ ਵਾਰੀ ਆਖਿਆ ਵੀ ਸਬਜ਼ੀ ਬਾਹਰ ਧਰਿਆ ਕਰੋ, ਮੈਡਮ ਆਪ ਸਬਜ਼ੀ ਧਰ ਲੈਂਦੀ ਇੱਥੇ ਤੇ ਚਾਹਾਂ ਮੈਨੂੰ ਚੁੱਲ੍ਹੇ ਤੇ। ਆ ਵੀ ਮੁੱਕਿਆ ਸੜਿਆ।
ਕੀ ਗੱਲ ਆ? ਕਿਉਂ ਰੌਲਾ ਪਾਇਆ?
ਆਵੇ ਆ ਮੁਕਾ ਕੇ ਸਾੜ ਕੇ ਤੇ ਲੱਗ ਲਾ ਕੇ ਰੱਖੀ ਜਾਓ ਤੇ ਮੈਂ ਚਾਹ ਕਿੱਥੇ ਬਣਾਵਾਂ?
ਤੇ ਚੁੱਲ੍ਹੇ ਬਣਾ ਲਾ। ਹੱਥ ਡੱਬੀ ਫੜ ਤੇ ਅੱਗ ਬਾਲ, ਚੁੱਲ੍ਹੇ ਬਣਾ ਲਾ।
ਤੇ ਤੁਹਾਡੇ ਕੋਲ ਸਬਜ਼ੀ ਨਹੀਂ ਚੁੱਲ੍ਹੇ ਤੇ ਧਰੀ ਜਾਂਦੀ?
ਇਹ ਤੇ ਸਵੇਰ ਦੀ ਮੈਂ ਬਣਾਈ, ਹੁਣ ਬਣਾਈ, ਓਦਾਂ ਹੀ ਮੈਂ ਸਿਲੰਡਰ ਤੇ ਰੱਖੀ, ਸਿਲੰਡਰ ਖਤਮ ਹੋ ਗਿਆ, ਤੈਨੂੰ ਪਤਾ ਹੀ ਸਿਲੰਡਰ ਖਤਮ ਹੋਣ ਵਾਲਾ।
ਤੇ ਸਬਜ਼ੀ ਧਰ ਧਰ ਕੇ ਸਾਰਾ ਗੈਸ ਫੂਕੀ ਜਾਂਦੇ ਹੋ, ਇੰਨਾ ਮਹਿੰਗਾ ਸਿਲੰਡਰ ਕਿਹਨੇ ਬਣਾ ਕੇ ਦੇਣਾ?
ਬੱਲੇ ਬੱਲੇ ਬੱਲੇ, ਤੂੰ ਵੇ ਸਰਫੇ ਕੋਰ ਵੱਡੀ। ਫੜ ਡੱਬੀ, ਬਾਹਰ ਅੱਗ ਬਾਲ, ਚੁੱਲ੍ਹੇ ਬਣਾ ਚਾਹ।
ਕਿੱਡੀ ਕਿੱਡਾ ਸਿਆਪੇ ਤੋਂ ਜਾਨ ਫੜੀ ਇਹਨੇ ਮੇਰੀ ਮੈਡਮ ਨੇ, ਕਿੱਡਾ ਇਹਨੂੰ ਭੂਏ ਚੜ੍ਹਾਇਆ। ਆਪਣੀ ਸਬਜ਼ੀ ਬਣਾਉਣ ਦੀ ਰੁਟੀਨ ਤੇ ਸਬਜ਼ੀ ਦਵਾ ਦਵ ਧਰ ਲੈਂਦੀ ਟਾਈਮ ਨਾਲ ਹੀ ਤੇ ਸਾਰੇ ਗੈਸ ਨੂੰ ਲਾਤੀ ਅੱਗ ਤੇ ਹੁਣ ਮੇਰੇ ਜੋਗੀਆਂ ਚਾਹਾਂ ਚੁੱਲ੍ਹੇ ਤੇ। ਭੂਏ ਚੜ੍ਹਾਈ ਵੱਡੀ ਹੈ ਤੇ ਹੁਣ ਵੱਡੀ ਨੂੰ ਸਿਰ ਤੇ ਚੜ੍ਹਾ ਲਓ। ਲੈ ਵਾ ਸਿਆਪਾ ਇਹਨਾਂ ਦਾ, ਕਰਨਾ ਹੀ ਪੈਣਾ। ਮੇਰਾ ਕੀ ਲਫਾਫਿਆਂ ਦਾ ਸਾਰਾ ਚੁੱਲ੍ਹਾ ਭਰਿਆ, ਨਾ ਕੋਈ ਇੱਥੇ ਗੋਹਾ, ਨਾ ਕੋਈ ਇੱਥੇ ਬਾਲਣ, ਤੇ ਕਾਹਦੀ ਮੈਂ ਚਾਹ ਬਣਾਵਾਂ? ਬਾਂਹ ਡਾਹ ਲਾਂ ਆਪਣੀ ਦੱਸ ਵਿੱਚ। ਹੱਦ ਹੋਈ ਪਈ ਇਹਨਾਂ ਵਾਲੀ।
ਕੋਈ ਗੋਹੇ ਗਾਏ ਫੜਾ ਦੋ। ਵੇਲਾ ਮੈਡਮ ਆਪ ਨਿਕਲ ਗਈ, ਮੰਜੀ ਤੇ ਬੈਠੀ ਸੀ ਚੰਗੀ ਭਲੀ, ਵੇਖ ਕੇ ਹੀ ਉੱਡ ਜਾਂਦੀ ਕਿ ਮੈਨੂੰ ਕੰਮ ਨਾ ਕਰਨਾ ਪੈ ਜਾਵੇ।
ਕੀ ਗੱਲ, ਕੀ ਗੱਲ, ਰੌਲਾ ਕਾਹਦਾ ਪਾਇਆ?
ਕੋਈ ਗੋਹਾ ਗਾਵਾ ਫੜਾ ਦੋ, ਕਾਹਦੀ ਮੈਂ ਅੱਗ ਬਾਲ ਲਾਂਦਾ ਸੀ, ਮੈਂ ਤੇ ਬਾਹਾਂ ਡਾਲਾਂ ਆਪਣੀਆਂ ਵਿੱਚ।
ਨਹੀਂ, ਤੇ ਤੂੰ ਨਵੀਂ ਵਿਆਹੀ, ਤੇਰੀ ਵਿਆਹੀ ਆਈ ਵੀ ਤੈਨੂੰ ਪਤਾ ਨਹੀਂ ਗੋਹੇ ਕਿੱਥੇ ਪਏ, ਉੱਥੋਂ ਫੜ ਕੇ ਤੇ ਤੋੜੇ ਚ ਤੇ ਗੋਹੇ ਤੇ ਆਓ ਪਈ ਲੱਕੜ, ਅੱਗ ਬਾਲ ਲਾ।
ਅੱਛਾ, ਮੈਨੂੰ ਤੇ ਗੋਹਿਆਂ ਦਾ ਪਤਾ, ਤੇ ਤੈਨੂੰ ਮੈਡਮ ਇਹ ਦਵਾ ਦਵ ਗੈਸ ਤੇ ਸਬਜ਼ੀ ਧਰ ਕੇ ਤੇ ਬਹਿ ਗਈ ਨੀ, ਮੇਰੇ ਜੋਗੇ ਗੋਹੇ ਉੱਥੇ ਸੁਣਾਉਣੀ।
ਹਾਂ, ਤੇ ਮੈਨੂੰ ਕੀ ਪਤਾ ਕਿ ਉਹਨੇ ਮੁੱਕ ਜਾਣਾ, ਐਡੀ ਚਾਹ ਬਣਾਉਣੀ ਪੈ ਗਈ ਤੇ ਐਡੀ ਤੂੰ ਔਖੀ ਹੋਈ।
ਮੁੱਕ ਜਾਣਾ, ਸਾਰਾ ਪਤਾ ਹੁੰਦਾ ਤੁਹਾਨੂੰ ਮੁੱਕ ਜਾਣਾ ਵਾ।
ਹਾਂ ਹਾਂ, ਬੜੀ ਸਿਆਣੀ।
ਮੇਰੇ ਜੋਗਾ ਵੀ ਆਪੇ ਚਾਹਾਂ ਚੁੱਲ੍ਹੇ ਤੇ ਧਰੂਗੀ। ਚਲਾਕ ਤੇ ਤੁਸੀਂ ਬਥੇਰੇ ਜੋ, ਮੈਨੂੰ ਪਤਾ ਸਾਰਾ ਤੁਹਾਡਾ।
ਆਹੋ, ਚਲਾਕ ਇਹ ਦੁਨੀਆ ਫਿਰ ਅੱਜ ਕੱਲ੍ਹ ਜ਼ਮਾਨਾ ਹੀ ਚਲਾਕਾਂ ਨਾ, ਫਿਰ ਕੋਈ ਕੀ ਕਰੇ।
ਆਹੋ, ਮੈਂ ਵੀ ਅੱਜ ਬਣਾ ਦੇ ਲੱਗੀ, ਮੈਂ ਰੋਜ਼ ਰੋਜ਼ ਥੋੜੀ ਬਣਾਉਣੀ ਆ। ਤੇ ਤੁਹਾਡਾ ਕੀ ਇਰਾਦਾ ਕਿ ਮੈਂ ਚੁੱਲ੍ਹਿਆਂ ਤੇ ਚਾਹਾਂ ਬਣਾਉਂਗੀ? ਤੁਸੀਂ ਗੈਸਾਂ ਤੇ ਸਬਜ਼ੀਆਂ ਧਰੋ ਤੇ ਮੈਂ ਚੁੱਲ੍ਹਿਆਂ ਤੇ ਚਾਹਾਂ ਬਣਾਉਂਗੀ।
ਤੇ ਜਿੰਨਾ ਚਿਰ ਸਿਲੰਡਰ ਭਰ ਨਹੀਂ ਜਾਂਦਾ, ਮੈਂ ਵੀ ਹੁਣ ਚੁੱਲ੍ਹੇ ਤੇ ਸਬਜ਼ੀ ਬਣਾਇਆ ਕਰਨੀ।
ਆਹੋ, ਅੱਜ ਦਾ ਤੇ ਸਾਰ ਲਿਆ ਨਾ ਬੁੱਤਾ, ਗਾਂਹ ਦੀ ਫੇਰ ਵੇਖੀ ਜਾਓ।
ਵੇਖ ਲੈ, ਤੀਲਾਂ ਸਬੂਤੀਆਂ ਚੁੱਲ੍ਹੇ 'ਚ ਸੁੱਟੀ ਜਾਂਦੀ, ਏਦਾਂ ਕੌਣ ਅੱਗ ਬਾਲਦਾ, ਕਚੱਚਪੁਣਾ ਕਰਦੀ ਲੈ।
ਬਾਲ ਬਾਲ ਕੇ ਡੱਬੀ ਤੇ ਸਾਰੀ ਤੀਲਾ ਨੂੰ ਤੇ ਫੂਕ ਫੂਕ ਕੇ। ਤੁਹਾਨੂੰ ਕਿੰਨੇ ਅਕਲ ਦਿੱਤੀ ਹੈ ਕਿ ਬਾਲ ਬਾਲ ਕੇ ਤੀਲਾ ਤੇ ਡੱਬੀ ਦੇ ਵਿੱਚ ਹੀ ਪਾਈ ਜਾਓ ਤੇ ਅਗਲਾ ਬਾਲਣ ਵਾਲਾ ਵੀ ਪਾਗਲ ਹੋ ਜੇ ਕੱਢ ਕੱਢ ਕੇ।
ਨਹੀਂ ਤੇ ਉਹਦੇ ਫਿਰ ਜਦੋਂ ਪੋਚੇ ਲੱਗੇ ਹੁੰਦੇ, ਤੀਲਾਂ ਥੱਲੇ ਨਹੀਂ ਸੁੱਟਦੀ, ਮੈਂ ਵਿੱਚ ਪਾ ਦਿੰਦੀ, ਫਿਰ ਕਿੱਡੀ ਕੁ ਗੱਲ, ਤੂੰ ਚੱਜ ਨਾਲ ਵਿੱਚੋਂ ਕੱਢ ਕੇ ਤੀਲ ਅੱਗ ਬਾਲ ਲਾ।
ਅੱਛਾ, ਉੱਥੇ ਕੋਈ ਭਾਂਡਾ ਨਹੀਂ ਰੱਖਿਆ ਜਾਂਦਾ ਤੁਹਾਡੇ ਕੋਲ, ਇਹਦੇ ਵਿੱਚ ਨਾ ਸੁੱਟ ਦਿਆ ਕਰੋ ਮੇਰੇ ਜੋਗੀਆਂ।
ਤੂੰ ਹੁਣ ਐਵੇਂ ਨਾ ਬਹੁਤੀ ਨਾ ਆਕੜੀ ਨਾ ਜਾ, ਘੁੱਟ ਚਾਹ ਬਣਾਉਣੀ ਤੇ ਬਣਾ ਲਾ, ਨਹੀਂ ਬਣਾਉਣੀ ਤੇ ਉੱਧਰ ਮਾਰ ਪਤੀਲਾ ਚਲਾ ਕੇ, ਬਕਵਾਸ ਜਿਹਾ ਨਾ ਕਰੀ ਜਾ ਐਵੇਂ ਵਾਧੂ ਦਾ।
ਜਿੱਦਾਂ ਤੁਸੀਂ ਮੇਰੇ ਸਿਰ ਤੇ ਚੜੀ ਨਾ, ਮੈਂ ਮਾਰ ਵੀ ਦੇਣਾ।
ਮੇਰੇ ਨਾ ਮਾਰ, ਉੱਧਰ ਮਾਰ ਜਾਂ ਉਹਦੇ ਵਿਚਾਰੇ ਤੇ ਮਾਰ ਜਿਹਨੇ ਕਿਤੇ ਘੁੱਟ ਚਾਹ ਮੰਗ ਲਈ।
ਉਹਦੇ ਕੋ ਮਾਰਾਂ, ਤੁਹਾਡੇ ਮਾਰੂ ਕਿ ਜਿਹੜੇ ਗੈਸ ਮੇਰੇ ਜੋਗੇ ਚੁੱਲ੍ਹੇ ਰੱਖੇ ਨੇ।
ਚੁੱਲ੍ਹੇ ਰੱਖੇ ਤੇਰੇ ਜੋਗੇ। ਚੰਗੀ ਭਲੀ ਵਾਂਢਿਓ ਤੂੰ ਰਹਿ ਕੇ ਆਈ ਆ, ਕੋਈ ਚੱਜ ਨਾਲ ਬੋਲ, ਕੋਈ ਸੱਤ ਨਹੀਂ ਤੇ ਸੱਤ ਨਹੀਂ, ਆਉਂਦਿਆਂ ਤੂੰ ਗਲ ਪੈ ਗਈ।
ਅੱਛਾ, ਤੇ ਵਾਂਢੇ ਮੈਂ ਰਹਿ ਕੇ ਆਈ ਆ ਤੇ ਕੋਈ ਬੰਦਾ ਚਾਹ ਪਾਣੀ ਪੁੱਛ ਲੈਂਦਾ ਕਿ ਅਕਲ ਉਕਲ ਨਹੀਂ ਸਿਖਾਈ ਕਿ ਪੇਕੇ ਸਹੁਰਿਆਂ ਨੇ ਪੇਕਿਆਂ ਨੇ?
ਬਥੇਰੀ ਪੁੱਛਦੀ ਆਂ, ਜਦੋਂ ਤੂੰ ਤੀਜੇ ਕੁ ਦਿਨ ਜਾਣਾ ਤਾਂ ਮੈਂ ਉੱਥੇ ਕੀ ਕਰਾਂ?
ਤੀਜੇ ਦਿਨ ਜਾਣਾ ਤੁਸੀਂ, ਮੇਰਾ ਤੀਜਾ ਦਿਨ ਹੀ ਪ੍ਰਧਾਨ ਕੀਤਾ ਵਾ।
ਤੂੰ ਉੱਥੇ ਬਾਬੇ ਦੇ ਜਾਣਾ ਹੁੰਦਾ ਐਤਵਾਰ ਦੇ, ਅੱਛਾ ਉੱਥੇ ਮੱਥਾ ਟੇਕਣ ਜਾਣੀ ਤੇ ਗਾਂਹ ਆਪਣੇ ਪੇਕੇ ਤੇ ਚਲੀ ਜਾਂਦੀ, ਪੇਕੇ ਤੇ ਤੇਰੇ ਨਾਲ, ਫੇਰ ਐਤਵਾਰ ਜਾਂਦੀ, ਫੇਰ ਤੂੰ ਗਾਂਹ ਆਪਦੇ ਪੇਕੇ ਚਲ ਜਾਂਦੀ।
ਤੁਸੀਂ ਵੀ ਲਾਗੇ ਕਰਾ ਲੈਂਦੇ, ਤੁਸੀਂ ਇੰਨੀ ਦੂਰ ਕਿਉਂ ਕਰਾਇਆ? ਤੁਸੀਂ ਵੀ ਲਾਗੇ ਕਰਾ ਲੈਂਦੇ, ਸਾੜ ਚੜਿਆ ਰਹਿੰਦਾ ਵਾ ਤੇ ਤੁਸੀਂ ਵੀ ਲਾਗੇ ਕਰਾ ਲੈਂਦੇ, ਇਹ ਚ ਮੇਰਾ ਕੀ ਕਸੂਰ ਦੱਸ?
ਮੈਨੂੰ ਕੀ ਪਤਾ ਰੱਬ ਨੇ ਮੇਰੇ ਮੰਤਰੇ ਲੇਖ ਸੰਜੋਗ ਹੀ ਏਡੀ ਦੂਰ ਲਿਖ ਦਿੱਤੇ ਤੇ ਮੈਂ ਕੀ ਕਰਦੀ?
ਹਾਂ, ਤਾਂ ਹੁਣ ਗੁੱਸਾ ਮੇਰੇ ਤੇ ਕੱਢੀ ਜਾਇਆ ਕਰੋ ਲਾਗੇ ਲਾਗੇ।
ਤੇ ਫਿਰ ਤੂੰ ਵੀ ਹਿਸਾਬ ਨਾਲ ਚੱਲਿਆ ਕਰਨਾ, ਇਹ ਥੋੜੀ ਪੇਕੇ ਬੂਹੇ ਅੱਗੇ ਹੁੰਦਾ ਤੀਜੇ ਕੁ ਦਿਨ ਹੀ ਤੁਰ ਪਈਦਾ ਵਾ।
ਮੈਂ ਤੇ ਜਾਣਾ, ਮੈਂ ਤੇ ਜਾਣਾ, ਚੱਕ ਕੇ ਵਿਖਾਓ, ਮੈਂ ਤੇ ਜਾਊਂ, ਭਾਵੇਂ ਮੈਂ ਹਫ਼ਤੇ ਜਾਵਾਂ, ਭਾਵੇਂ ਮੈਂ ਦੋਵੇਂ ਤਿੰਨ ਦਿਨਾਂ ਬਾਅਦ ਜਾਊਂ।
ਤੇ ਫੇਰ ਕਿਉਂ ਰੋਣੀ, ਫਿਰ ਬਣਾ ਕੇ ਪੀ ਜਾ, ਫਿਰ ਕਿਉਂ ਰੋਣ ਏਦਾਂ ਕਲੇਸ਼ ਪਾਈ ਬੈਠੀ?
ਰੋਂਦੇ ਤੇ ਤੁਸੀਂ ਹੋ ਵੀ ਤੀਜੇ ਦਿਨ ਤੁਰ ਕੇ ਤੁਰ ਪੈਂਦੀ, ਮੈਂ ਤੇ ਜਾਣਾ ਹੀ ਜਾਣਾ ਇੱਥੇ, ਭਾਵੇਂ ਮਰਜ਼ੀ ਕਰ ਲਓ।
ਚੱਲ ਫਿਰ ਬਣਾ ਤੇ ਪੀ, ਨਾਲੇ ਮੈਨੂੰ ਵੀ ਘੁੱਟ ਦੇ ਦੇ।
ਮੈਂ ਨੀ ਦੇਣੀ, ਮੈਂ ਨਾ ਦੇਣੀ, ਨਾ ਮੈਂ ਚਾਹ ਬਣੀ ਮੇਰੀ ਪੀ ਲਿਓ, ਨਾ ਇੱਥੇ ਕੋਈ ਅੱਗ ਤੇ ਲਿਫਾਫੇ ਬਾਲ ਬਾਲ ਦੱਸ ਮੈਂ ਚਾਹ ਬਣਾਉਣੀ। ਪਾਗਲ ਮੈਨੂੰ ਵੀ ਨਾਲ ਕੀਤਾ ਇਹਨੇ ਮੈਡਮ ਨੇ।
ਗੋਹੇ ਲੈ ਆ, ਗੋਹੇ ਉੱਥੇ ਤੋੜੇ 'ਚ ਬਥੇਰੇ ਗੋਹੇ ਪਏ, ਇੱਥੇ ਰੌਲਾ ਪਾਇਆ ਚਾਹ ਨੀ ਬਣਨੀ।
ਤੇ ਤੁਸੀਂ ਜਾ ਕੇ ਮੰਜੀ ਤੇ ਫੱਬ ਕੇ ਬਹਿ ਗਏ ਹੋ ਤੇ ਗੋਹੇ ਫੜਾ ਦੋਗੇ ਤੇ ਕਿਤੇ ਲਿੱਸੇ ਤੇ ਨਹੀਂ ਹੋ ਚੱਲੇ।
ਮੈਂ ਨਹੀਂ ਫੜਾਉਣੇ ਤੈਨੂੰ।
ਹੱਥ ਕਾਲੇ ਹੋ ਚੱਲੇ ਤੁਹਾਡੇ। ਆਹੋ, ਤੁਸੀਂ ਨਹੀਂ ਫੜਾਉਣੇ ਤੇ ਫਿਰ ਬਣੀ ਮੇਰੀ ਵੀ ਚਾਹ ਪੀ ਲਿਓ, ਮੈਂ ਵੀ ਬੈਠੀ ਆ ਵੇ, ਤੇਰੇ ਕੋਲ ਨਹੀਂ ਬਣਦੀ ਆ ਭਾਈ ਡੱਬੀ।
ਨਾ ਬਣ, ਤੂੰ ਪੀਣੀ ਤੇ ਤੇਰੇ ਘਰ ਵਾਲੇ ਪੀਣੀ, ਮੈਨੂੰ ਕਾਹਦਾ ਸਾਨ?
ਕਿੱਡੀ ਮੈਡਮ ਨੇ ਭੂਏ ਚੜਾਈ ਗੋਪੀ ਨੇ। ਬਣਾਉਣੀ ਚਾਹ ਆ ਪਏ ਅੰਦਰ ਦੋ ਕੁ ਲਫਾਫੇ ਤੇ ਬਲ ਕੇ ਤੇ ਉਹ ਗਏ ਗਾਂਹ ਗਏ ਤੇ ਮੈਂ ਦੱਸ ਚਾਹ ਕਾਹਦੀ ਬਣਾਉਣਾ? ਗੋਹੇ ਫੜਾ ਦੋਗੇ ਤੇ ਚਾਹ ਬਣ ਜੂਗੀ, ਨਹੀਂ ਤੇ ਚਾਹ ਚੂਹ ਨਹੀਂ ਮਿਲਣੀ। ਵੇਖੀ ਹੁਣ ਜਾਂਦੀ, ਜਦੋਂ ਪਤਾ ਲੱਗਾ ਨਾ ਚਾਹ ਨਹੀਂ ਬਣਦੀ, ਵੇਖੀ ਹੁਣ ਜਾਂਦੀ ਗੋਹੇ ਲੈਣ ਆਪੇ। ਕਿੱਡੀ ਮੈਡਮ ਭੂਏ ਚੜਾਈ, ਸਗੋਂ ਜ਼ਿਆਦੀ ਭੂਏ ਚੜੀ ਹੈ। ਮੈਂ ਸਗੋਂ ਨਿੱਕੀ ਆ, ਕੁਛ ਕਹਿੰਦੀ ਨਹੀਂ, ਉਹ ਮੈਡਮ ਸਗੋਂ ਵੱਡੀ ਹੈ ਨਾ ਤੇ ਸਗੋਂ ਜ਼ਿਆਦੀ ਭੂਏ ਚੜ੍ਹਦੀ ਜਾਂਦੀ ਹੈ। ਤੇ ਮੈਨੂੰ ਇਹਨੇ ਕਿਹੜਾ ਕੁਛ ਕਹਿਣਾ, ਪਰ ਮੈਂ ਹੁਣ ਦੋ ਦਿਨਾਂ ਤੱਕ ਸਿੱਧੀ ਕਿੱਦਾਂ ਕਰਦੀ, ਜਾਂਦੀ ਕਿ ਨਹੀਂ ਜਾਂਦੀ, ਵੇਖੀ ਹੋਵੇ ਆ ਗਈ।
ਇੱਥੋਂ ਬੂਹੇ ਤੋਂ ਉੱਠ ਕੇ ਆਣ ਕੇ ਤੂੰ ਐਡੀ ਥੱਕ ਜਾਂਦੀ ਆ। ਲੈ ਫੜ, ਬਣਾ ਲਾ ਚਾਹ, ਲੈ ਫੜ, ਬਣਾ ਲਾ।
ਸਿਰ 'ਚ ਮਾਰ ਦੇ ਮੇਰੇ।
ਫਿਰ ਨਾਲੇ ਮੈਂ ਲਿਆ ਕੇ ਦਿੱਤੇ, ਨਾਲੇ ਤੂੰ ਰੌਲਾ ਪਾਉਣੀ, ਮੈਂ ਚੁੱਕ ਕੇ ਉੱਥੇ ਤੋੜੇ 'ਚ ਪਾ ਆਉਣੇ।
ਤੇ ਵਾਹ, ਮੈਨੂੰ ਕਾਹਦਾ ਸਾਣ ਦਾ ਤੋੜੇ 'ਚ ਪਾ ਆਉਣੇ, ਡਰਾਵਾ ਤੇ ਵੇਖ, ਮੈਂ ਚੁੱਕ ਕੇ ਤੂੜੀ 'ਚ ਪਾ ਆਉਣੀ। ਪਹਿਲਾਂ ਮੈਂ ਚਾਹ ਵੀ ਧਰ ਲਈ, ਆਟਾ ਵੀ ਗੁੰਨ੍ਹਣ ਲੱਗੀ ਤੇ ਅਜੇ ਤੱਕ ਮੈਡਮ ਨਹੀਂ ਉੱਠੀ। ਬਹੁਤ ਇਹਨੇ ਜਾਨ ਤੰਗ ਕੀਤੀ, ਇਹਨੂੰ ਅੱਡ ਹੀ ਕਰਨਾ ਪੈਣਾ। ਆਪਣੀ ਪਕਾਵੇ ਤੇ ਆਪਣੀ ਖਾਵੇ। ਉੱਠਦੀ ਹੈ, ਰੋਟੀਆਂ ਪੱਕੀਆਂ ਪਕਾਈਆਂ ਤੇ ਉੱਠ ਕੇ ਤੇ ਆਣ ਕੇ ਤੇ ਖਾ ਕੇ ਤੇ ਬਹਿ ਜਾਂਦੀ ਆਰਾਮ ਨਾਲ ਫੇਰ ਅੰਦਰ। ਨਾ ਉਹਨੂੰ ਕੁਛ
ਕੀ ਬੁੜ ਬੁੜ ਲਾਇਆ?
ਉੱਠ ਕੇ ਕੋਈ ਕੰਮ ਕੁਮ ਕਰ ਲਿਆ ਕਰੋ।
ਅੱਛਾ, ਤੈਨੂੰ ਪਤਾ ਹੀ ਨਹੀਂ ਵੀ ਮੈਂ ਉੱਠੀ ਆ ਕਿ ਮੈਂ ਨਹੀਂ ਉੱਠੀ। ਮੈਂ ਕਿਹੜੇ ਵੇਲੇ ਦੀ ਉੱਠੀ, ਹਵੇਲੀ ਹੂੰ ਜਾਓ ਕਰ, ਤੂੰ ਤੇ ਚਾਹ ਬਣਾ।
ਮੂੰਹ ਤੇ ਗੋਡੇ ਗੋਡੇ ਗਿੱਡ ਲੱਗੀ, ਅਜੇ ਤੱਕ ਤੇ ਮੈਨੂੰ ਲੱਗਦਾ ਮੂੰਹ ਹੀ ਨਹੀਂ ਧੋਤਾ।
ਧੋਤਾ ਭਲਾ ਮੂੰਹ? ਐਵੇਂ ਰੌਲਾ ਪਾਉਂਦੀ ਰਹਿੰਦੀ ਜੇ ਮਾੜਾ ਜਿਹਾ ਕੋਈ ਕੰਮ ਕਰ ਲੈਂਦੀ ਆ ਤੇ।
ਜੇ ਉੱਠੇ ਹੋ ਤੇ ਕੋਈ ਕੰਮ ਕੁਮ ਕਰ ਲਓ ਕਿ ਸੈਰ ਸਪਾਟਿਆਂ ਤੇ ਹੀ ਰਹਿਣਾ?
ਕੰਮ ਕੀਤਾ ਨਹੀਂ ਗਾ, ਐਡੀ ਅੰਤਰੀ ਕਿੱਲੇ ਜਿੱਡੀ ਹਵੇਲੀ ਮੈਂ ਸਾਰੀ ਹੂੰਜ ਕੇ ਆਈ, ਹੁਣ ਤੈਨੂੰ ਦਿਸਦੀ ਵੀ ਬੋਕਰ ਗਿਰੀ ਹੋਈ ਹੈ? ਹੈਂ? ਤੂੰ ਗੱਲਾਂ ਐਵੇਂ ਵੱਧ ਘੱਟ ਕਰਦੀ
ਇੱਕ ਦਿਨ ਮਾਰ ਲਈ ਤੇ ਦੋ ਦਿਨ ਉਹਦੇ ਨਾਲ ਲੰਘਾ ਲੈਂਦੇ।
ਵਾਹ ਜੀ ਵਾਹ, ਰੋਜ਼ ਮੈਂ ਮਾਰਦੀ ਆ, ਐਵੇਂ ਬਹੁਤੀਆਂ ਗੱਲਾਂ ਨਾ ਕਰਿਆ ਕਰ। ਪੇਕਿਆਂ ਤੋਂ ਪਤਾ ਨਹੀਂ ਆ ਗਈ, ਉਦਾਂ ਦੀ ਤੈਨੂੰ ਖੂਹ ਹੀ ਚੜ੍ਹੀ ਹੋਈ ਤੈਨੂੰ।
ਤੇ ਕੱਲਾ ਝਾੜੂ ਮਾਰਨਾ ਤਾਂ ਸਾਰੀ ਦਿਹਾੜੀ 'ਚ, ਹੋਰ ਕੋਈ ਕੰਮ ਨਹੀਂ?
ਤੇ ਹੁਣ ਮੈਂ ਲਾਉਣੇ ਹੀ ਆ ਪੋਚੇ, ਲਾ ਝਾੜੂ ਤੇ ਲੈ ਮੈਂ ਪੋਚੇ ਲਾ ਦਿੰਦੀ, ਮਗਰ ਹੋਰ ਉੱਥੇ ਮੈਂ ਕਿਸ ਕਰੀ ਜਾਵਾਂ।
ਝਾੜੂ ਕੋਈ ਲਾਵੇ ਤੇ ਫੇਰ ਪੋਚੇ ਲੱਗਣੇ। ਲੈ। ਆਪ ਝਾੜੂ ਲਾ ਕੇ ਪੋਚੇ ਨਹੀਂ ਲੱਗਦੇ।
ਨਹੀਂ ਲੱਗਦੇ ਤੇ ਤੂੰ ਕੋਈ ਝਾੜੂ ਲਾ ਦੇ ਨਾ, ਪੋਚੇ ਲਾਉਣੇ ਕਿਤੇ ਸੌਖੇ ਹੀ ਪਏ ਨੇ।
ਅੱਛਾ, ਤੇ ਰੋਟੀਆਂ ਪਕਾਉਣੀਆਂ ਸੌਖੀਆਂ ਪਈਆਂ ਨੇ ਦੱਸ?
ਮੈਂ ਪਕਾ ਲੂੰ ਰੋਟੀਆਂ, ਐਵੇਂ ਬਹੁਤਾ ਨਾ ਰੌਲਾ ਨਾ ਪਾਇਆ ਕਰ, ਇੱਧਰ ਆ ਕੇ ਤੇ ਝਾੜੂ ਲਾ। ਮੈਂ ਨਹੀਂ ਲਾਉਣਾ, ਜੇ ਲਾ ਦੇਂਗੀ ਤੇ ਪੋਚੇ ਲਾ ਦੂੰਗੀ, ਨਹੀਂ ਤੇ ਪਏ ਕਰ।
ਮੈਨੂੰ ਸਗੋਂ ਵਧੀਆ, ਮੈਂ ਆਪਣੇ ਕਮਰੇ 'ਚ ਲਾ ਲਿਆ ਕਰੂੰ, ਆਪਣੇ ਕਮਰੇ 'ਚ ਲਾ ਲਿਆ ਕਰਾਂ। ਏਦਾਂ ਜ਼ਬਾਨ ਲੜਾਉਣ ਨੂੰ ਨਾ ਚੰਗੀ। ਹੁਣ ਜਾਂਦੀ ਕਿ ਦਵਾ ਦਵ ਲੜਾਈਆਂ ਪਾਉਣ ਤੇ ਸ਼ੌਕ ਰਹਿੰਦੀ ਹੈ। ਦਵਾ ਦਵ ਲੜਾਈ ਪਵੇ ਤੇ ਮੈਂ ਆਪਣਾ ਅੱਡ ਬਾਹਰ ਜਾਵਾਂ। ਬਹੁਤ ਜਾਨ ਤੰਗ ਕੀਤੀ ਇਹਨੇ।
ਆਟਾ ਗੁੰਨ੍ਹ ਦਿੱਤਾ ਤੇ ਚਾਹ ਬਣਾ ਦਿੱਤੀ, ਕਿੱਡੀ ਅੰਤਰੀ ਖੂਹ ਚੜ੍ਹੀ ਹੋਈ। ਬੰਦਾ ਚੱਜ ਨਾਲ ਬੋਲਦਾ ਵਾ ਤੇ ਜਦੋਂ ਦੀ ਪੇਕਿਓਂ ਆਈ ਬੋਲਦੀ ਨਹੀਂ ਚੱਜ ਨਾਲ। ਬਹੁਤੀ ਭੂਏ ਚੜ੍ਹੀ ਹੈ। ਨਾ ਬੰਦਾ ਦੂਜੇ ਕੁ ਦਿਨ ਜਾਵੇ ਤੇ ਨਾ ਰੌਲਾ ਪਾਵੇ। ਹੋਇਆ ਕਿਤੇ ਬੰਦਾ ਮਹੀਨੇ, ਕੋਈ ਡੇਢ ਮਹੀਨੇ ਬਾਅਦ ਚੱਲ ਜੇ ਤੇ ਬੰਦਾ ਆਪੇ ਚੁੱਪ ਰਹਿੰਦਾ। ਇਹ ਥੋੜੀ ਵੀ ਹਫ਼ਤੇ ਬਾਅਦ ਹੀ ਆਈ ਛੁੱਟੀ ਤੇ ਚੱਲ ਜਾਓ, ਹਫ਼ਤੇ ਬਾਅਦ ਹੀ ਆਈ ਛੁੱਟੀ ਤੇ ਚੱਲ ਜਾਓ। ਜੇ ਮੈਂ ਕਹਿੰਦੀ ਆ ਤੇ ਹੁਣ ਗੁੱਸਾ ਲੱਗਦਾ ਮੈਨੂੰ ਕਹਿੰਦੀ। ਮਾੜੀ ਜਿਹੀ ਇੱਕ ਗੱਲ ਕਹਿੰਦੀ ਆ ਤੇ ਕੋਈ 50 ਸੁਣਾਉਂਦੀ ਮੈਨੂੰ।
ਆ ਝਾੜੂ ਲਾਉਣਾ, ਚਾਦਰ ਥੋੜੀ ਝਾੜਨੀ ਆ, ਉਹ ਪਈ ਉਵੇਂ ਹੀ। ਵੇ ਨਿਆਣਿਓ, ਵੇ ਨਿਆਣਿਓ, ਤੁਹਾਨੂੰ ਕਾਹਦੀ ਅੱਜ ਛੁੱਟੀ ਹੋ ਗਈ ਹੈ? ਜਾ ਖੇਡੋ ਜਾ ਕੇ। ਚੱਲ ਜਾ ਵੀਰਾਂ ਨੂੰ ਲੈ ਕੇ ਬਾਹਰ। ਚੱਲ ਖੇਡੋ। ਜਾਓ ਮੇਰਾ ਪੁੱਤ, ਖੇਡੋ ਜਾ ਕੇ। ਜਾਓ। ਚਲੋ, ਚੱਲ ਜਾ ਤੂੰ ਵੀ ਖੇਡ ਚੱਲ ਕੇ। ਅੱਗੇ ਉਹ ਲੜਨ ਡਈ ਚਾਚੀ ਤੁਹਾਡੀ।
ਭੁੱਖ ਲੱਗੀ।
ਭੁੱਖ ਲੱਗੀ ਹੈ? ਮੰਮੀ ਤੁਹਾਡੀ ਤੇ ਪੁੱਤ ਆਟਾ ਗੁੰਨ ਕੇ ਰੌਲਾ ਪਾਉਣ ਡਈ ਤੇ ਮੈਂ ਕਿੱਥੋਂ ਟਾਈਮ ਨਾਲ ਲੰਗਰ ਲਾਹ ਕੇ ਖਵਾ ਦਾਂ, ਹੈਂ? ਐਡੀ ਜ਼ਬਾਨ ਈ, ਕਿਤੇ 20-20 ਗੱਲਾਂ ਕੀਤੀਆਂ, ਉਦਣ ਚਲ ਗਈ ਆ। ਮੈਂ ਨਾ ਤੁਹਾਨੂੰ ਕੋਈ ਪੋਚੇ ਲਾ ਕੇ ਨਾ ਰੋਟੀ ਪਕਾ ਕੇ ਖਵਾਉਣੀ ਮੈਂ ਆਪਣੇ ਪੁੱਤ ਨੂੰ। ਜਾਓ, ਭੱਜੋ, ਇਹਨੂੰ ਕੀ ਕਹਿਣਾ, ਰੌਲਾ ਪਾਉਂਦੀ ਰਹਿਣਾ ਇਹਨੇ। ਵੇ ਦਹੀਂ ਦਿਆਂ ਜੇ, ਦਹੀਂ ਖਾਣਾ ਜੇ ਨਿਆਣਿਓ? ਬਸ ਦਹੀਂ ਖਾਣਾ ਵਾ? ਲਿਆ ਨੀ ਨਿਆਣੇ, ਪਹਿਲਾਂ ਦਹੀਂ ਦਵਾਂ, ਖਸਮਾਂ ਨੂੰ ਖਾਵੇ, ਬਾਅਦ ਚ ਪਾਪੜ
ਵੇਖ ਲਾ, ਝਾੜੂ ਲਾਉਣ ਵਾਲਾ ਵਾ, ਸਮਾਨ ਚੁੱਕਣ ਵਾਲਾ ਵਾ, ਮੰਜੀ ਓਦਾਂ ਹੀ ਪਈ ਹੈ। ਆਪਣੇ ਅੰਦਰ ਸਮਾਨ ਚੁੱਕ ਲੈਣਾ ਵਾ, ਬਿਸਤਰੇ ਚੁੱਕ ਲੈਣੇ, ਮੇਰੇ ਅੰਦਰੋਂ ਨਹੀਂ ਚੁੱਕਣੇ। ਤੇ ਫੇਰ ਆਖ ਦਿੰਦੀ ਮੈਂ ਲੜਦੀ ਆਂ। ਲੜਾਂ ਨਾ ਤਾਂ ਹੋਰ ਕੀ ਕਰਾਂ ਦੱਸ? ਸਾਰਾ ਕੰਮ ਚੌਂਕੇ ਦਾ ਵੀ ਕਰਾਂ ਤੇ ਨਾਲੇ ਆਣ ਕੇ ਆਪਣਾ ਸਮਾਨ ਵੀ ਚੁੱਕਾਂ ਅੰਦਰੋਂ, ਬਿਸਤਰੇ ਵੀ ਚੁੱਕਾਂ। ਕੋਈ ਮੰਜੀ ਨਹੀਂ ਚੁੱਕਣੀ, ਕੋਈ ਬਿਸਤਰੇ ਨਹੀਂ ਚੁੱਕਣੇ ਮੈਡਮ ਨੇ।
ਪਾ ਲਾ, ਪਾ ਲਾ ਰੌਲਾ, ਜਿੰਨਾ ਤੇਰੇ ਕੋਲ ਪਾਇਆ ਜਾਂਦਾ ਆ ਨਾ, ਰੱਜ ਕੇ ਪਾ ਲਾ, ਕੋਈ ਕਸਰ ਰਹਿ ਨਾ ਜਾਵੇ, ਚੰਗਾ? ਪਾ ਲਾ।
ਪਾ ਲੂੰਗੀ, ਜ਼ਬਾਨ ਦਿੱਤੀ ਨਾ ਆਪਣੇ, ਰੌਲਾ ਪਾਉਣ ਨੂੰ ਦਿੱਤੀ?
ਅੱਛਾ, ਹੋਰ ਕੰਮਾਂ ਨੂੰ ਨਹੀਂ ਦਿੱਤੀ ਵੀ ਇਹੋ ਦਿੱਤੀ ਵੀ ਲੋਕਾਂ ਨਾਲ ਲੜਦੀ ਰਿਹਾ ਕਰ।
ਆਹੋ, ਜੋ ਮਰਜ਼ੀ ਕਰਾਂ, ਮੇਰੀ ਜ਼ਬਾਨ ਦੱਸ, ਮੈਂ ਆਪਣੀ ਜ਼ਬਾਨ।
ਤੇਰੀ ਜ਼ਬਾਨ, ਤੇਰੀ ਜ਼ਬਾਨ ਨੂੰ ਚੰਗੇ ਪਾਸੇ ਲਾ ਕੇ ਇਹਨੂੰ ਬੜਬੜ ਕਰਨ ਤੇ ਲਾਉਣਾ।
ਚੰਗੇ ਪਾਸੇ ਲਾਈ ਹੋਈ ਹੈ।
ਹਾਂ, ਝਾੜੂ ਲਾ, ਬਾਹਰ ਧੁੱਪ ਬੜੇ ਬੜੇ ਚੜ੍ਹਦੀ ਜਾਂਦੀ, ਮੈਂ ਧੁੱਪੇ ਨੀ ਤੇਰੇ ਕੋਲ ਪੋਚੇ ਲੱਗਦੇ ਐ, ਮਜ਼ੇ, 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 ਮਜ਼ੇ ਡਈ ਆ। ਤੇ ਮੈਂ
ਮਸ਼ੀਨ ਨਹੀਂ, ਮੈਂ ਹੌਲੀ ਹੌਲੀ ਲਾਉਂਗੀ ਜਿੱਦਾਂ ਮੇਰਾ ਜੀ।
ਆਪ ਨਾ ਤੂੰ ਅੰਦਰ ਅੰਦਰ ਲਾ ਲੈਣੇ ਆ, ਦਿਨੇ ਤੂੰ ਤੜਕੇ ਲਾ ਲੈਣਾ ਹੈ, ਹੁਣ ਤੂੰ ਅੰਦਰ ਅੰਦਰ ਲਾ ਲੈਣਾ, ਤੇ ਮੇਰੀ ਸੁਣ ਗੱਲ, ਤੇ ਮੈਂ ਪੋਚੇ ਲਾਉਣੇ, ਮੈਂ ਧੁੱਪੇ ਕਿਉਂ ਮਰਾਂ?
ਤੇ ਨਾ ਲਾਇਆ ਕਰੋ, ਲੈ। ਉਸ ਵਕਤ ਉੱਠ ਕੇ ਲਾ ਲਿਆ ਕਰੋ।
ਚੰਗੇ ਪਾਸੇ ਨਹੀਂ ਲਾਉਣੀ, ਬੜਬੜ ਬੜਬੜ 24 ਘੰਟੇ ਕਰਦੀ ਰਹਿਣਾ, ਗੱਲ ਨਹੀਂ
ਤੁਸੀਂ ਜਾਣਾ ਹੈ ਕਿ ਨਹੀਂ ਜਾਣਾ ਇੱਥੋਂ?
ਨਹੀਂ ਜਾਣਾ, ਕੀ ਕਰੇਂਗੀ? ਨਹੀਂ ਜਾਣਾ।
ਆ ਤੇ ਝਾੜੂ ਲਾ ਲਓ ਆਪੇ।
ਮੈਂ ਕਿਉਂ ਲਾਵਾਂ? ਲਾ, ਤੈਨੂੰ ਕੀ ਹੋਇਆ? ਮੈਂ ਤੇ ਪੋਚੇ ਲਾਉਣੇ, ਮੈਂ ਲੱਗੀ ਪਾਣੀ ਲਿਆਉਣ।
ਬਾਹਰ ਜਾਓ।
ਐਵੇਂ ਨਾ ਝਾੜੂ ਨਾ ਸੁੱਟਿਆ ਕਰ, ਚੁੱਪ ਕਰਕੇ ਤੇ ਲਾ।
ਮੈਂ ਨਹੀਂ ਲਾਉਂਦੀ।
ਆ ਫੜਾ ਸਰ੍ਹਾਣਾ ਇੱਧਰ, ਏਦਾਂ ਬੈਠਿਆਂ ਗੁਜ਼ਾਰੇ ਨਹੀਂ ਹੋਣੇ, ਜਿੱਦਾਂ ਤੂੰ ਬਹਿਨੀ ਆ।
ਸਿਰ ਤੇ ਹੀ ਚੜ੍ਹ ਜਾਂਦੀ, ਜਦੋਂ ਝਾੜੂ ਲਾਉਣ ਲੱਗਾ ਉਦੋਂ ਸਿਰ ਤੇ ਚੜ੍ਹ ਜਾਂਦੀ। ਕਿੱਡੀ ਇਹਨੇ ਜਾਨ ਖਾਧੀ। ਇੱਕ ਵਾਰ ਮੈਂ ਝਾੜੂ ਲਾਉਂਦੀ ਨਹੀਂ, ਹੌਲੀ ਹੌਲੀ ਲਾ, ਹੌਲੀ ਹੌਲੀ ਲਾ। ਪਖੰਡਣ ਜੀ। ਆਪ ਪਤਾ ਨਹੀਂ ਕੀ ਕਰਦੀ ਆਈ ਪਿੱਛੋਂ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਕੰਮੇ ਹੀ ਨਹੀਂ ਡਾਹੀ ਘਰੇ ਪਿਛਲਿਆਂ ਨੇ। ਵਿਹਲੀ ਬਿਠਾ ਛੱਡੀ ਮੰਜੀ ਤੇ। ਲੈ। ਪਤਾ ਨਹੀਂ ਮੈਡਮ ਕਿੱਥੇ ਵੜੀ ਅਜੇ ਤੱਕ। ਸਾਰੇ ਝਾੜੂ ਲੱਗ ਗਿਆ, ਇੱਕੋ ਹੀ ਕਮਰਾ ਰਹਿ ਗਿਆ ਤੇ ਸੈਰ ਸਪਾਟੇ ਨਹੀਂ ਮੁੱਕਦੇ ਇਹਦੇ ਤੇ। ਸਾਰਾ ਦਿਨ ਸੈਰ ਸਪਾਟਿਆਂ ਤੇ ਰਹਿੰਦੀ। ਇੱਧਰ ਨੂੰ ਚੱਲ ਜਾ, ਉੱਧਰ ਨੂੰ ਚੱਲ ਜਾ, ਇੱਧਰ ਨੂੰ ਚੱਲ ਜਾ, ਕਦੀ ਉਹਨੂੰ ਚੱਲ ਜਾ। ਚਾਰ ਚੁਫੇਰੇ ਡੇਰਿਆਂ ਦੀ ਸੂਹਾਂ ਲੈ ਕੇ ਤੇ ਫੇਰ ਘਰੇ ਆਉਂਦੀ।
ਮੈਂ ਪਤਾ ਨਹੀਂ ਕਿੱਥੇ ਵੜੀ, ਬੰਦਾ ਘਰੇ ਆ ਜਾਂਦਾ, ਪੋਚੇ ਲਾਉਣ ਵਾਲੇ ਹੁਣ ਨਹੀਂ 12 ਵੱਜਦੇ ਇਹਨੂੰ, ਹੁਣ ਨਹੀਂ ਧੁੱਪ ਚੜ੍ਹਦੀ ਦੱਸ ਇਹਨੂੰ। ਮੇਰੇ ਲਈ ਧੁੱਪ ਚੜ੍ਹਦੀ, ਛੇਤੀ ਛੇਤੀ ਝਾੜੂ ਲਾ, ਧੁੱਪ ਚੜ੍ਹਦੀ, ਸੂਰਜ ਪੈ ਚੱਲਿਆ ਮੇਰੇ ਉੱਤੇ, ਏਦਾਂ ਕਰਦੀ।
ਇਹਨੂੰ ਕੀ ਕਰੀ ਜਾਂਦੀ ਗੁਰਪ੍ਰੀਤ?
ਕੁਛ ਨਹੀਂ ਦੀਦੀ, ਵੇਖ ਲੈ ਝਾੜੂ ਲਾਉਣ ਡਈ। ਉਹ ਮੈਡਮ ਤੁਹਾਡੇ ਘਰੇ ਗਈ ਭਲਾ?
ਨਹੀਂ, ਮੇਰੇ ਕੋਲ ਤਾਂ ਨਹੀਂ ਗਈ, ਮੈਂ ਤੇ ਐਨੂੰ ਆਈ, ਮੈਂ ਕਿਹਾ ਤੁਹਾਡੇ ਕੋਲੋਂ ਘੜੀ ਹੋ ਕੇ ਆਉਣੀ ਆ।
ਲੈ ਤੇ ਮੈਡਮ ਪਤਾ ਨਹੀਂ ਕਿੱਥੇ ਵੜੀ ਜਾ ਕੇ। ਮੈਨੂੰ ਆਂਦੀ ਛੇਤੀ ਛੇਤੀ ਝਾੜੂ ਲਾ, ਧੁੱਪ ਚੜ੍ਹਦੀ ਜਾਂਦੀ ਮੇਰੇ ਤੇ, ਤੇ ਸੂਰਜ ਪੈ ਚੱਲਿਆ ਵਾ, ਤੇ ਮੈਂ ਪੋਚੇ ਲਾਉਣੇ, ਤੇ ਹੁਣ ਪਤਾ ਨਹੀਂ ਕਿੱਧਰ ਨੂੰ ਨਿਕਲੀ। ਏਦਾਂ ਦੀ ਜਠਾਣੀ ਨਾ ਕਿਸੇ ਦੀ ਹੋਵੇ, ਬਹੁਤ ਤੰਗ ਆ ਮੈਂ ਇਹਦੇ ਹੱਥੋਂ।
ਉਧਰ ਗਈ ਹੋਣੀ। ਲੈ ਦੱਸ ਗੁਰਪ੍ਰੀਤ, ਤੂੰ ਤੇ ਹੱਥ ਕਰੀ ਜਾਂਦੀ, ਏਦਾਂ ਥੋੜੀ ਹੁੰਦੀ ਹੈ ਜੀ, ਦਰਾਣੀ ਜਠਾਣੀ ਤੇ ਹੋਣੇ ਚਾਹੀਦੀਆਂ। ਮੇਰੇ ਲਈ ਵੇਖ ਲੈ, ਮੈਂ ਕਿੱਦਾਂ ਰੁਲੀ ਖੁਲੀ ਪਈ ਆ, ਤੁਸੀਂ ਤੇ ਇੱਕ ਕੰਮ ਉਹ ਕਰ ਲੈਂਦੀ ਹੈ। ਕਿਉਂ ਨਹੀਂ ਹੱਥੋਂ ਵੰਡਿਆ ਜਾਂਦਾ?
ਦੀਦੀ, ਇਹਦੇ ਨਾਲ ਕੰਮ ਸਗੋਂ ਬੰਦਾ ਇਕੱਲਾ ਕਰ ਲੇ ਉਹ ਵਧੀਆ ਈ। ਸਾਰਾ ਦਿਨ ਕੁੜ ਕੁੜ ਨਹੀਂ ਮੁੱਕਦੀ ਇਹਦੀ।
ਵੇਖ, ਕੰਮ ਤੇ ਗੁਰਪ੍ਰੀਤ ਕਰ ਦੇ, ਜੇ ਮੰਨ ਲਾ ਢਿੱਲ ਮੱਠ, ਹੁਣ ਤੂੰ ਜਦੋਂ ਢਿੱਲ ਮੱਠ ਹੁੰਦੀ, ਤੈਨੂੰ ਕੋਈ ਗੱਲ ਬਣਦੀ, ਉਹ ਸਾਰਾ ਕਰਦੀ, ਕਰਦੀ ਕਿ ਨਹੀਂ ਕਰਦੀ?
ਲੈ ਸੁਆਹ ਕਰਦੀ ਦੀਦੀ, ਕੁੜ ਕੁੜ ਕਰਦੀ ਰਹਿੰਦੀ।
ਤੈਨੂੰ ਰੋਟੀ ਪਾਣੀ, ਚਾਹ ਪਾਣੀ।
ਇਹੋ ਜਿਹੇ ਕੰਮ ਨੂੰ ਤੇ ਬੰਦਾ ਨਾ ਕਰੇ ਤੇ ਉਹ ਚੰਗਾ ਵਾ।
ਵੇਖ ਕਿੰਨੇ ਆਉਣਾ ਕਰਨ ਨਾ ਆਪਣੇ ਪੇਕੇ ਦੀ ਛੇਤੀ ਥੋੜੀ ਭੱਜੇ ਆਉਣਾ ਵਾ ਵੀ ਹਾਂ ਲਿਆ ਅਸੀਂ ਕਰ ਦਈਏ, ਕੋਈ ਆਊਗਾ ਲਾਗੇ?
ਮੈਨੂੰ ਤੇ ਦੀਦੀ ਤੂੰ ਸਗੋਂ ਵਧੀਆ ਲੱਗਦੀ, ਕੱਲੀ ਹੈ ਸਗੋਂ ਵਧੀਆ ਹੀ।
ਕੋਈ ਨਹੀਂ ਵਧੀਆ।
ਆਹ ਹਾਲ ਹੀ ਦੀਦੀ ਇਹਦਾ।
ਚੱਲ ਕੋਈ ਨਹੀਂ ਗੁਰਪ੍ਰੀਤ, ਢਿੱਲ ਮੱਠ ਨੂੰ ਕੰਮੇ ਆ ਜਾਣਾ ਵਾ। ਓਦਾਂ ਤੇ ਹਰ ਕੋਈ ਤੈਨੂੰ ਪਤਾ ਕੁੜ ਕੁੜ ਕਰਦਾ, ਖਾਣਾ ਉਹਨੇ ਆਪਣਾ, ਤੂੰ ਆਪਣਾ। ਮੇਰੇ ਵੱਲ ਵੇਖ, ਮੈਂ ਮੂੰਹ ਵੱਲ ਵੇਖਦੀ ਹੁੰਦੀ, ਕੌਣ ਹੁਣ ਮੇਰਾ ਕੰਮ ਕਰੇ, ਕੌਣ ਆਵੇ, ਕੌਣ ਜਾਵੇ। ਰਿਸ਼ਤੇਦਾਰ ਤੇ ਆਊ ਕੋਈ ਮਹੀਨੇ ਮੱਸਿਆ ਜਾ ਕੇ ਆਊਗਾ ਹੈ।
ਉਹ ਇਹ ਗੱਲ ਤਾਂ ਹੈਗੀ ਦੀਦੀ, ਪਰ
ਨਾਲੇ ਤੁਹਾਡੀ ਤੇ ਇੰਨੀ ਬਣਦੀ ਹੁੰਦੀ ਸੀ, ਤੁਹਾਨੂੰ ਕੀ ਹੋ ਗਿਆ? ਨਾਲੇ ਜਿੱਥੇ ਦੋ ਧੜੇ ਲੜਾਈ ਵੀ ਹੁੰਦੀ ਹੈ ਪ੍ਰੇਮ ਪਿਆਰ।
ਆਹੋ ਦੀਦੀ, ਇਹ ਗੱਲ ਤਾਂ ਹੈਗੀ ਆ, ਪਰ ਉਹਨਾਂ ਨੂੰ ਵੀ ਬਦਲਣਾ ਚਾਹੀਦਾ ਨਾ ਵੀ ਵੱਡੇ ਆ, ਚੱਲ ਬਦਲ ਜਾਣ, ਪਰ ਨਾ ਉਹਨਾਂ ਨੂੰ ਤਾਂ ਅਸਰ ਹੀ ਨਹੀਂ ਹੁੰਦਾ ਕੋਈ। ਵੇਲਾ ਹੁਣ ਕਦੋਂ ਦਾ ਕਦੋਂ ਦੀ ਮੈਂ ਝਾੜੂ ਲਾ ਕੇ ਵਿਹਲੀ ਹੋ ਚੱਲੀ ਆ, ਅਜੇ ਤੱਕ ਨਹੀਂ ਆਏ ਬਾਹਰ।
ਨਹੀਂ, ਉਹੀ ਉਹਦੇ ਢਿੱਡ 'ਚ ਨਹੀਂ ਕੱਖ ਵੀ ਹੈਗਾ। ਉਹ ਮੇਰੇ ਨਾਲ ਵੀ ਕਰ ਜਾਂਦੀ ਹੁੰਦੀ ਹੈ, ਉਹ ਮੂੰਹ ਦੀ ਬੜਬੋਲੀ ਆ, ਉੱਤੋਂ ਉੱਤੋਂ ਕਰ ਜਾਂਦੀ ਆ, ਵਿੱਚੋਂ ਨਹੀਂ ਫੇਰ ਉਹੀ ਆ ਕੋਈ।
ਜਾਂ ਇਹੋ ਗੱਲ ਤੁਸੀਂ ਉਹਨੂੰ ਕਹਿ ਕੇ ਵੇਖ ਲਿਓ, ਵੇਖੀ ਤੁਹਾਨੂੰ ਟੁੱਟ ਕੇ ਨਾ ਪੈਂਦੀ ਗਾੜੀ ਉਹਨੇ ਆਖੇ।
ਨਹੀਂ, ਕਿਤੇ ਨਹੀਂ ਮੈਨੂੰ ਟੁੱਟ ਕੇ ਪੈਂਦੀ। ਤੁਸੀਂ ਰਲ ਕੇ ਨਾਲ ਤੇ ਤੁਹਾਡੀ ਇੰਨੀ ਬਣਦੀ ਇੰਨੀ ਸੀ। ਨਾਲੇ ਜਿੱਥੇ ਬਣ ਕੇ ਨਾਲੇ ਦੋ ਧੜੇ ਆ, ਜਿੱਥੇ ਪਿਆਰ ਉੱਥੇ ਲੜਾਈ ਵੀ ਹੁੰਦੀ ਹੁੰਦੀ ਹੈ। ਹੈਂ?
ਆਹੋ ਇਹ ਗੱਲ ਤਾਂ ਹੈਗੀ ਆ ਦੀਦੀ।
ਤੇ ਲੜਨਾ ਕਿਹਦੇ ਨਾਲ? ਜਿਹਦੇ ਨਾਲ ਆਪਾਂ ਰਹਿੰਦੇ ਉਹਦੇ ਨਾਲ ਲੜਨਾ, ਆਪਾਂ ਦੋ ਘਰ ਵਾਲੇ ਨਾਲ ਨਹੀਂ ਲੜਦੇ, ਸਾਰੇ ਆਪਾਂ ਲੜਦੇ ਹੀ ਆ। ਤੇ ਲਾ ਜਾ, ਕੋਈ ਨਹੀਂ, ਮੈਂ ਉਹਨੂੰ ਵੀ ਵੇਹਨੀ ਆ।
ਚਲ ਵੇਖੋ ਕਿੱਥੇ ਮੈਂ ਝਾੜੂ ਲਾ ਲਾਂ, ਥੋੜਾ ਜਿਹਾ ਮੇਰਾ ਝਾੜੂ ਰਹਿ ਗਿਆ।
ਤਨੂ,
ਹਾਂਜੀ, ਆ ਜਾਓ।
ਕੀ ਕਰਨ ਡਈ ਆ?
ਕੋਈ ਨੀ, ਦੁੱਧ ਚੋ ਕੇ ਗਏ, ਮੈਂ ਦੁੱਧ ਪਾਣਾ।
ਅੱਛਾ, ਤੇ ਨਾਲ ਮੈਨੂੰ ਇੱਕ ਗੱਲ ਦੱਸੀ, ਕੀ ਗੱਲ ਹੋ ਗਈ?
ਹਾਂ। ਹਾਂ,
ਤੁਸੀਂ ਕਿਹੜੀ ਗੱਲੋਂ ਲੜੀਆਂ ਜੇ ਦਰਾਣੀ?
ਮੈਨੂੰ ਪਤਾ ਵਾ ਵੀ ਤੁਸੀਂ ਆਏ ਜੇ ਸਾਡੇ ਘਰੇ ਦੀਦੀ, ਹੁਣ ਤੁਹਾਨੂੰ ਸਾਰਾ ਕੁਝ ਦੱਸਤਾ ਨਾ ਉਹਨੇ?
ਮੈਨੂੰ ਉਹਨੇ ਨਹੀਂ ਦੱਸਿਆ, ਮੈਂ ਉਹਨੂੰ ਪੁੱਛਿਆ ਵਾ ਵੀ ਚੱਲ ਏਦਾਂ, ਤੇ ਉਹ ਆਂਦੀ ਵੀ ਏਦਾਂ।
ਹਾਂ,
ਮੈਂ ਸਮਝਾਇਆ ਨਿੱਕੀ ਮੋਟੀ ਗੱਲ, ਜੇ ਤੈਨੂੰ ਦੱਸਾਂਗੇ ਨਾ।
ਪਤਾ ਗੱਲ ਕੀ ਹੋਈ, ਤੈਨੂੰ ਮੈਂ ਦੱਸਦੀ ਹਾਂ। ਅੱਛਾ, ਜਦੋਂ ਕੋਈ ਛੁੱਟੀ ਆਉਣੀ ਮੈਂ ਪੇਕੇ ਜਾਣਾ, ਜਦੋਂ ਕੋਈ ਛੁੱਟੀ ਆਉਣੀ ਮੈਂ ਪੇਕੇ ਜਾਣਾ। ਹੋਇਆ ਕੋਈ ਮਹੀਨੇ ਦੋ ਮਹੀਨੇ ਬੰਦਾ ਚਲਾ ਜਾਵੇ, ਮੈਨੂੰ ਗੁੱਸਾ ਜਿਹਾ ਆ ਗਿਆ, ਪੇਕਿਓਂ ਆਈ, ਮੈਂ ਆਈ ਨੂੰ ਚਾਹ ਨਾ ਪੁੱਛੀ, ਉਹ ਉਦੋਂ ਦਾ ਇੱਕ ਪਾਤੀ ਪਿਆ ਹੈ।
ਚੱਲ ਕੋਈ ਨੀ, ਗੁੱਸਾ ਤੇਰੇ ਤੇ ਗੁੱਸਾ ਕਰਨਾ ਸੀ, ਮੇਰੇ ਤੇ ਨਹੀਂ ਕਰ ਲਿਆ।
ਆਪਦੇ ਤੇ ਕਰਨਾ ਵਾ।
ਪਰ ਨਹੀਂ ਨਾ ਹੋਇਆ ਕੋਈ ਮਹੀਨੇ ਡੇਢ ਬਾਅਦ ਚੱਲ ਜੇ, ਹੁਣ ਸ਼ਨੀ ਐਤਵਾਰ ਛੁੱਟੀ ਤੇ ਉਹ ਤੇ ਝੋਲਾ ਚੁੱਕ ਕੇ ਜੇ ਪੇਕੇ ਬੂਹੇ ਅੱਗੇ ਤੇ ਤੁਰ ਪੈਣਾ ਹੁੰਦਾ।
ਤੇਰੇ ਪੇਕੇ ਦੂਰ ਵਾ, ਉਹਦੇ ਨੇੜੇ। ਤੂੰ ਦੱਸ, ਤੇਰੇ ਨੇੜੇ ਹੁੰਦੇ ਤੂੰ ਨਾ ਜਾਂਦੀ ਹਫ਼ਤੇ ਛੁੱਟੀ? ਜੀ ਕਰਦਾ ਵਾ ਨਾ? ਸਿਰਫ ਉੱਥੇ ਮੈਂ ਜਾ ਨਹੀਂ
ਜੀ ਤੇ ਕਰਦਾ ਵਾ, ਅੰਤਰਾ ਬੈਠੇ ਆ ਉਹ ਰੱਬ ਦੀ ਧੁੰਨੀ 'ਚ ਜਾ ਕੇ।
ਉਹੀ ਨਾ ਵੀ ਹੁਣ ਉਹਦੇ ਨੇੜੇ ਆ, ਚੱਲ ਕੋਈ ਨਹੀਂ, ਜੇ ਮਾਂ ਪਿਓ ਨੂੰ ਮਿਲ ਆਉਂਦੀ ਆ ਤੇ ਫਿਰ ਕਿਹੜੀ ਗੱਲ ਵਾ, ਉਹਨਾਂ ਦੇ ਘਰੇ ਹੀ ਆ। ਨਾਲੇ ਤੂੰ ਵੱਡੀ, ਉਹ ਤੈਨੂੰ ਆਪਣੀ ਸਮਝ ਕੇ ਹੀ ਏਦਾਂ ਕਰ ਲੈਂਦੀ ਵੀ ਚੱਲ ਕੋਈ ਨਹੀਂ ਕਰ ਲੈਣਾ। ਹੁਣ ਮੈਂ ਕਿਹਦੇ ਸਿਰ ਤੇ ਛੱਡ ਕੇ ਜਾਵਾਂ?
ਬੜਾ ਲੜਦੀ ਊ, ਪਰ ਤੈਨੂੰ ਨਹੀਂ ਪਤਾ, ਬੜਾ ਲੜਦੀ ਊ।
ਚੱਲ ਕੋਈ ਨਹੀਂ ਕਰਮੋ, ਤੇਰੀ ਆਟਾ ਹੋਈ, ਕੰਧਾਂ ਨਾਲ ਲੜਨਾ।
ਹੁਣ ਮੈਂ ਸਿਰ ਹਵੇਲੀ ਹੂੰਜ ਲਈ, ਸਾਰਾ ਕਰ ਲਿਆ, ਆਟਾ ਗੁੰਨਣ ਲੱਗੀ ਤੇ ਰੌਲਾ ਪਾਉਣ ਡਈ। ਦੱਸ ਵੀ ਮੈਂ ਐਡਾ ਅੰਤਰਾ ਵੇਖ ਹੂੰਜਿਆ ਹੀ ਆ ਤੜਕੇ ਉੱਠ ਕੇ। ਆਂਹਦੀ ਗਿੱਟ ਲੱਥ ਗਈ ਤੇਰੀ ਅੱਖਾਂ ਤੇ, ਤੇ ਤੇਰੇ ਗਿੱਟਾਂ ਲੱਗੀਆਂ।
ਚੱਲ ਕੋਈ ਨਹੀਂ ਕਰਮੋ, ਨਿੱਕੀ ਨਿੱਕੀ ਗੱਲ ਨੂੰ ਵਧਾਵਾਂਗੇ, ਕੱਚੀ ਲੱਸੀ ਤਰ੍ਹਾਂ ਵੱਧਦੀ ਜਾਣੀ, ਵੱਧਦੀ ਜਾਣੀ ਆ। ਤੇ ਜੇ ਉੱਥੇ ਤੁਹਾਡਾ ਆਪੇ ਗੁੱਸਾ ਮਿਟ ਜਾਣਾ, ਮੈਂ ਉਹਨੂੰ ਵੀ ਆਵਾਜ਼ ਮਾਰਦੀ, ਤੁਸੀਂ ਦੋਵੇਂ ਜਾਣੇ ਬਹਿ ਕੇ ਨਾ ਮੈਂ ਤੁਹਾਡੀ ਸੁਲ੍ਹਾ ਕਰਾ ਕੇ ਹੀ ਜਾਣੀ ਹੈ। ਇਹ ਮੇਰਾ ਮੰਮੀ ਤੁਹਾਡੇ ਕੋਲ ਆ ਜਾਂਦੀ ਹੈ ਤੇ ਫਿਰ ਮੇਰਾ ਵੀ ਜੀ ਕਰਨਾ, ਉਹਨੇ ਕਹਿਣਾ ਤੇਰੀ ਕਰਦੀ ਤੇ ਤੂੰ ਕਹਿਣਾ ਉਹਦੀ ਕਰਦੀ, ਮੈਂ ਕੀ ਲੈਣ ਆਉਣਾ?
ਆਹੋ, ਇਹ ਤਾਂ ਗੱਲ ਹੈ।
ਹੈਂ? ਜੇ ਮੈਂ ਤੇਰੇ ਕੋਲ ਬਹੂੰਗਾ ਉਹ ਲੜੂਗੀ, ਜੇ ਉਹਦੇ ਕੋਲ ਬਹੂੰ ਤੇਰੇ ਢਿੱਡ 'ਚ ਆਉਣਾ, ਫਿਰ ਚੁਗਲੀਆਂ ਕਰਦੀ। ਤੇ ਮੈਨੂੰ ਤਾਂ ਦੋਵੇਂ ਚੰਗੀਆਂ ਇਕੱਠੀਆਂ ਬੈਠੀਆਂ ਚੰਗੀਆਂ ਲੱਗਦੀਆਂ ਜੀ, ਤੇ ਫੇਰ ਮੈਂ ਆਇਆ ਕਰਨਾ।
ਨਹੀਂ ਚੱਲ ਠੀਕ ਹੈ, ਜੇ ਫਿਰ ਉਹ ਉਹਨੂੰ ਵੀ ਕਹਿ ਥੋੜਾ ਜਿਹਾ ਫਿਰ ਆਪਦਾ ਸੁਭਾਅ
ਹਾਂ, ਕੋਈ ਨਹੀਂ, ਉਹਨੂੰ ਵੀ ਕਹੂੰਗੀ। ਨਾਲੇ ਕੋਈ ਨਹੀਂ, ਜਿੱਥੇ ਤੇ ਪਿਆ ਲੜ ਵੀ ਲਈਦਾ, ਦੋ ਭਾਂਡੇ ਫੈਕਦੇ ਹੀ ਆ, ਨੌ ਸੱਸ ਲੜੀਆਂ, ਮਾਵਾਂ ਧੀਆਂ ਨਹੀਂ ਲੜਦੀਆਂ? ਕੌਣ ਨਹੀਂ ਲੜਦਾ? ਸਾਰੇ ਦੁਨੀਆ ਤੇ ਲੜਦੇ ਆ।
ਲੜਦੇ ਤਾਂ ਹੈਗੇ ਆ, ਪਰ
ਨਿੱਕੀ ਨਿੱਕੀ ਗੱਲ ਦੀ ਲੜਾਈ ਤੇ ਹੁਣ ਮੇਰੀ ਕੋਈ ਨਹੀਂ, ਮੈਂ
ਮੈਨੂੰ ਵੀ ਐਵੇਂ ਗੁੱਸਾ ਜਿਹਾ ਆ ਜਾਂਦਾ, ਮੈਨੂੰ ਆਉਂਦਾ ਗੁੱਸਾ 2 ਕੁ ਮਿੰਟ ਹੀ, ਜ਼ਿਆਦਾ ਨਹੀਂ ਆਉਂਦਾ, ਮੈਨੂੰ ਗੁੱਸਾ ਆ ਜਾਂਦਾ।
ਤੇ ਕੋਈ ਨਹੀਂ, ਮੈਂ ਨਹੀਂ। ਗੁਰਪ੍ਰੀਤ, ਪ੍ਰੀਤ।
ਹਾਂਜੀ।
ਉਰੇ ਆਵੀਂ।
ਭੈਣੇ, ਨਾ ਬਸ ਕਿੱਥੋਂ ਲਵਾਈ ਹੈ?
ਇਹ ਮੈਂ ਆਪ ਹੀ ਲਾਈ ਹੈ। ਆਹੋ, ਏਦਾਂ ਹੀ ਲਿਆਂਦੀ ਸੀ। ਮੈਂ ਕਿਹਾ ਚੱਲ ਲਾ ਲਾਂ, ਕਦੀ ਲਾਈ ਲੂਈ ਨਹੀਂ, ਹੁਣ ਲਾ ਲਈ, ਵਧੀਆ ਲੱਗਦੀ।
ਹਾਂਜੀ ਦੀਦੀ, ਦੱਸੋ।
ਇੱਧਰ ਆ ਪ੍ਰੀਤ।
ਹਾਂ, ਦੱਸੋ।
ਇੱਥੇ ਆਵਾਜ਼ ਮਾਰੀ, ਮੈਂ ਤਾਂ ਇੱਥੇ ਖੜ ਕੇ ਗੱਲ ਕਰਾਂ।
ਕੀ ਗੱਲ ਕਰਨੀ?
ਸੁਲ੍ਹਾ ਕਰੋ ਪਹਿਲਾਂ ਤੁਸੀਂ ਆਪਸ ਵਿੱਚ। ਕਿਹੜੀ ਗੱਲ ਦੀ ਲੜਾਈ ਹੈ ਤੁਹਾਡੀ ਨਿੱਕੀ ਨਿੱਕੀ? ਰਹਿਣਾ ਤੁਸੀਂ ਇੱਕੋ ਮਿੱਕੋ, ਲੋਕਾਂ ਨੂੰ ਤਮਾਸ਼ਾ ਦਿਖਾ ਕੇ ਫਿਰ ਤੁਹਾਡਾ ਉਹੀ ਆ।
ਇਹ ਵਿਖਾਉਂਦੀ, ਮੈਂ ਨਹੀਂ।
ਰਹਿਣਾ ਕਿੱਥੇ ਜੇ
ਤੁਸੀਂ ਵਿਖਾਉਂਦੇ, ਮੈਂ ਨਹੀਂ।
ਮੈਂ ਨਹੀਂ ਕਰਦੀ।
ਤੁਸੀਂ ਕਰਦੇ, ਮੈਂ ਨਹੀਂ ਕਰਦੀ।
ਤੂੰ ਕਰਦੀ, ਮੈਂ ਨਹੀਂ ਕਰਦੀ।
ਤੁਸੀਂ ਕਰ ਸਵੇਰੇ ਸਵੇਰੇ।
ਹਾਏ ਜੀ, ਤੁਸੀਂ ਤੇ ਫੇਰ ਲੜ ਗਈਆਂ, ਕਿਸੇ ਦੀ ਗੱਲ ਤੇ ਸੁਣੋ, ਮੈਂ ਤਾਂ ਤੁਹਾਨੂੰ ਸਮਝਾਉਣਾ ਹੀ
ਵੇਖ ਲੈ, ਬੋਲਣ ਦਿੰਦੀ, ਬੋਲਣ ਦਿੰਦੀ, ਵੇਖ ਲੈ।
ਪਹਿਲਾਂ ਬੋਲਣ ਦਿੰਦੇ ਮੈਨੂੰ? ਬੋਲਣ ਦਿੰਦੇ, ਵੇਖ ਲੈ।
ਚੱਲ, ਦੋਵੇਂ ਨਹੀਂ ਕੱਟ, ਠੀਕ ਆ, ਦੋਵੇਂ ਨਹੀਂ ਕੱਟਦੇ। ਮੈਂ ਕਿਸੇ ਦੀ ਵੀ ਨਹੀਂ ਕੱਟਦੀ।
ਖਲੋਣ ਨਹੀਂ ਦੇਣਾ ਬਸ ਆਪਣੇ ਲਾਗੇ।
ਚੱਲ ਛੱਡੋ, ਇੱਧਰ
ਮੈਂ ਨੀ ਖਲੋ ਕੇ, ਖਲੋ ਕੇ ਦਾਣੇ ਲੈਣੇ, ਮੈਂ ਵੀ ਨਹੀਂ ਖਲੋਂਦੀ।
ਏਦਾਂ ਕਰੀ ਜਾਓਗੇ ਤਾਂ ਮੈਂ ਤੁਹਾਡੀ ਸੁਲ੍ਹਾ ਕੀ ਕਰਾਉਂਗੀ?
ਮੈਂ ਇਹਦੇ ਦਾਣੇ ਲੈਣੇ ਦੱਸ?
ਫਿਰ ਮੈਂ ਦੁੱਧ ਪਾਉਣ ਦਫਾ ਹੋਈ ਮੈਂ।
ਇੱਧਰ ਹੋ ਦੋਵੇਂ, ਕੋਈ ਨਹੀਂ, ਮੇਰੀ ਗੱਲ ਸੁਣੋ ਦੋਵੇਂ, ਦੋਵੇਂ ਚੁੱਪ ਕਰ ਜਾਓ। ਦੋਵਾਂ ਨੇ ਨਹੀਂ ਬੋਲਣਾ। ਨਹੀਂ ਦੱਸੋ, ਕੋਈ ਨਹੀਂ, ਜੇ ਪ੍ਰੀਤ ਉਹ ਕਰਦੀ ਹੈ ਨਾ, ਵੱਡੀ, ਤੇਰੀ ਵੱਡੀ ਭੈਣ ਦੀ ਗੱਲ।
ਵੱਡੀ ਤੇ ਮੈਂ ਸਿਰ ਤੇ ਚੜਾਉਂ ਦੱਸ?
ਨਹੀਂ, ਨਹੀਂ ਆਂਦੀ, ਸਿਰ ਤੇ ਚੜਾਉਣ ਨੂੰ ਨਹੀਂ ਆਂਦੀ, ਤੂੰ ਚੁੱਪ ਕੀਤੀ ਰਹਿ 2 ਮਿੰਟ। ਹੁਣ ਜੇ ਆਪਾਂ ਭੈਣਾਂ ਭੈਣਾਂ ਲੜਦੀਆਂ ਕਿ ਨਹੀਂ ਲੜਦੀਆਂ?
ਤੈਂ ਨਹੀਂ ਲੜਦੀਆਂ।
ਲੜਦੀਆਂ, ਸਾਰੇ ਕੌਣ ਨਹੀਂ ਲੜਦਾ? ਭੈਣਾਂ ਭੈਣਾਂ ਲੜਦੀਆਂ, ਮਾਵਾਂ ਧੀਆਂ ਵੀ ਲੜਦੀਆਂ, ਨੌਂ ਸੱਸ ਵੀ ਲੜਦੀਆਂ। ਤੇ ਨੌਂ ਸੱਸ ਵੀ ਲੜੀਆਂ ਇੱਕੇ ਚੌਂਕੇ ਚੜ੍ਹੀਆਂ, ਮਾਵਾਂ ਧੀਆਂ ਲੜੀਆਂ ਇੱਕੇ ਚੌਂਕੇ।
ਇਹ ਤੇ
ਤੇ ਜੇ ਕੋਈ ਦਰਾਣੀ ਜਠਾਣੀ ਸਮਝੇ, ਦਰਾਣੀ ਜਠਾਣੀ ਨਹੀਂ, ਅਸੀਂ ਭੈਣਾਂ ਭੈਣਾਂ ਹੀ, ਕੋਈ ਨਹੀਂ ਲੜ ਵੀ ਲਿਆ ਤੇ
ਸਮਝਿਆ ਨਹੀਂ ਨਾ ਜਾਂਦਾ।
ਸਮਝਣਾ ਪੈਣਾ ਵਾ ਨਾ। ਹਾਏ, ਤੁਹਾਡੀ ਤੇ ਇੰਨੀ ਬਣਦੀ ਹੁੰਦੀ ਆ, ਐਡੀ ਕੀ ਈਰਖਾ ਆ ਗਈ? ਜੇ ਤੇ ਏਦਾਂ ਕਰਨਾ ਵਾ, ਮੈਨੂੰ ਸੁਣ ਲਓ ਗੱਲ, ਫਿਰ ਮੈਂ ਨੀ ਤੁਹਾਡੇ ਘਰ ਆਉਣਾ।
ਨਹੀਂ, ਨਹੀਂ, ਤੂੰ ਆਇਆ ਕਰ ਸਾਡੇ ਘਰੇ।
ਤੇ ਫਿਰ ਮੈਂ ਕੀ ਲੈਣਾ? ਤੁਸੀਂ ਤੁਸੀਂ ਨਾ ਆ, ਤੂੰ ਵੀ ਨਹੀਂ ਉਹਦੇ ਨਾਲ ਲੜਨਾ, ਉਹਨੇ ਵੀ ਨਹੀਂ ਤੇਰੇ ਨਾਲ।
ਨਹੀਂ ਲੜਦੀਆਂ, ਚੱਲ ਅਸੀਂ ਨਹੀਂ ਲੜਦੀਆਂ। ਫਿਰ ਕਹਿ ਵੀ ਨਾ ਲੜਿਆ।
ਤੁਸੀਂ ਇਹਨਾਂ ਨੂੰ ਵੀ ਕਹਿ ਦਿਓ ਵੀ ਲੜਿਆ ਨਾ ਕਰਨ।
ਹਾਂ, ਤੂੰ ਵੀ ਨਹੀਂ ਕਰਨਾ ਲੜਨਾ।
ਨਹੀਂ, ਨਹੀਂ ਮੈਂ ਲੜਦੀ।
ਹਾਂ, ਤੇਰੀ ਵੀ ਅੱਜ ਤੋਂ ਬਾਅਦ ਸ਼ਿਕਾਇਤ ਨਹੀਂ ਹੋਣੀ ਚਾਹੀਦੀ।
ਠੀਕ।
ਤੂੰ ਵੀ ਨਹੀਂ ਲੜਨਾ। ਕਿਉਂ ਜੇ ਮੈਂ ਤੇਰੇ ਕੋਲ ਆਉਂਗੀ, ਲੜੀ ਹੋਏਗੀ, ਉਹਦੇ ਢਿੱਡ 'ਚ ਹੁਣ ਉਹ ਗੱਲਾਂ ਕਰਦੀ, ਜੇ ਮੈਂ ਉਹਦੇ ਕੋਲ ਆਊਂ, ਤੇਰੇ ਢਿੱਡ 'ਚ ਆਉਣਾ ਕਿ ਨਹੀਂ ਆਉਣਾ? ਫਿਰ ਚੁਗਲੀਆਂ ਕਰ, ਭਾਵੇਂ ਸਰਸਰੀ ਸਬਾਈ ਨਾਲ ਗੱਲ ਕਰਦੀ। ਫਿਰ ਮੇਰਾ ਚਿੱਤ ਨਹੀਂ ਕਰਦਾ ਕਿਸੇ ਕੋਲ ਆਉਣ ਨੂੰ।
ਨਹੀਂ, ਚੱਲ ਠੀਕ ਹੈ।
ਦੀਦੀ, ਅੱਜ ਫਿਰ ਮੈਂ ਪਿੰਡ ਜਾਣਾ ਸ਼ਾਮਾਂ ਨੂੰ, ਇਹਨਾਂ ਨੂੰ ਕਹਿ
ਆ ਵੇਖ ਲਾ।
ਤੂੰ ਨਾ ਲੜਨਾ ਨਹੀਂ ਗਾ, ਠੀਕ ਆ?
ਨਹੀਂ, ਨਹੀਂ ਲੜਦੀ।
ਹਾਂ, ਕੋਈ ਨਹੀਂ, ਪੇਕੇ ਜਾਣਾ ਵਾ, ਕੋਈ ਨਹੀਂ, ਰਾਤ ਲਾ ਕੇ ਆ ਜਾਣਾ, ਤੇ ਤੈਨੂੰ ਪੱਕੇ ਰਹਿ ਜਾਣਾ।
ਚੱਲ ਕੋਈ ਨਹੀਂ, ਚਲੇ ਜਾ, ਮੇਰੇ ਦੂਰ ਆ, ਮੇਰੇ ਕੋਲ ਨਹੀਂ ਜਾਇਆ ਜਾਂਦਾ, ਇਹਦੇ ਨੇੜੇ ਚੱਲ ਜਾ।
ਆਹੋ, ਤੇ ਤੂੰ ਜਦੋਂ ਛੁੱਟੀਆਂ ਹੋਣਗੀਆਂ, ਤੂੰ ਘਰੇ ਲਾ ਲਈਂ, ਤੂੰ ਇਹ ਲਾਓ 15 ਮਿੰਟ, ਤੂੰ ਲਾ।
ਹਾਂ, ਠੀਕ।
ਤੂੰ ਗੱਲ ਵੀ ਦੂਰ, ਦੋਵੇਂ ਦੂਰ ਨੇ।
ਹਾਂ।
ਤੇ ਕੋਈ ਨਹੀਂ ਗਾ, ਤੁਸੀਂ ਰਲ ਮਿਲ ਕੇ ਰਹੋ ਤੇ ਕੋਈ ਚੱਕਰ ਨਹੀਂ।
ਚੱਲ ਤੂੰ ਆ ਜਾ ਕਰ, ਤੂੰ ਨਾ ਕਹੀਂ ਮੈਂ
ਕੋਈ ਨਹੀਂ, ਮੈਂ ਆਉਂਗੀ, ਹੁਣ ਨਹੀਂ ਤੁਸੀਂ ਲੜਨਾ।
ਨਹੀਂ।
ਚੰਗਾ? ਚੱਲ ਠੀਕ ਆ, ਤੁਸੀਂ ਕਰੋ ਕੰਮ ਧੰਦਾ ਆਪਣਾ ਆਪਣਾ, ਮੈਂ ਵੀ ਕੰਮ ਮੇਰਾ ਵੀ ਕਰਨ ਵਾਲਾ ਸੀ। ਮੈਂ ਤੇ ਵੈਸੇ ਹੀ ਆਈ ਸਰਸਰੀ ਜਿੱਦਾਂ ਮੈਂ, ਤੇ ਤੁਸੀਂ ਤੇ
ਨਹੀਂ, ਚੰਗਾ ਸੁਲਾ ਕਰਾ ਚੱਲੀ, ਨਹੀਂ ਤੇ ਇਹ ਡੈ ਡੈ ਮਰ ਜਾਣਾ ਸੀ ਦੋਵਾਂ
ਚੱਲ ਕੋਈ ਨਹੀਂ, ਹੁਣ ਨਹੀਂ ਲੜਨਾ, ਚੰਗਾ? ਮੈਂ ਜਾਂਦੀ ਹਾਂ। ਠੀਕ ਆ। ਮੇਰਾ ਵੀ ਕੰਮ ਸਾਰਾ ਹੀ ਪਿਆ, ਕੁੜੀ ਵੇਖਣੀ ਮੈਂ।
ਚੱਲ ਦੀਦੀ, ਮੈਂ ਵੀ ਰੋਟੀਆਂ ਲਾਵਾਂ।
ਪਕਾਓ, ਪਕਾਓ।